ਤੋ ਬਾਈ, action speaks louder than word. ਇੱਕ ਪਾਸੇ ਉਹ ਕਹਿ ਰਿਹਾ, ਯਾਰ ਇੰਨੀ ਫਰੀਡਮ ਹੈ, ਤੂੰ ਜ਼ਮੀਨ ਦੇਣੀ ਹੈ ਤੇ ਦੇ ਰਹੇ, ਨਹੀਂ ਦੇਣੀ ਤਾਂ ਅਸੀਂ ਤੇਰੀ ਜ਼ਮੀਨ ਤੇ ਕਬਜ਼ਾ ਨਹੀਂ ਕਰਨਾ। ਤੇ ਫਿਰ ਕੰਗ ਸਾਹਿਬ ਦੀ ਫਰੀਡਮ ਕਿੱਧਰ ਸੀ? ਸਾਡਾ ਮੌਜੂਦਾ ਵਿਧਾਇਕ ਵੀ ਜਿਹੜਾ ਹੈਗਾ, ਇਹ ਵੀ ਜਦੋਂ ਵਿਧਾਇਕ ਨਹੀਂ ਸੀ, ਆਟੇ ਪਾਉਂਦੇ ਹੁੰਦੇ ਸੀਗੇ ਪੇੜਾਂ ਦੇ ਉੱਤੇ, ਉਹ ਕਹਿੰਦੇ ਹੁੰਦੇ ਸੀਗੇ ਵੀ ਯਾਰ ਮੈਂ ਜਿਹੜਾ ਹੈਗਾ ਇਹ ਪੇੜ ਕਿਹਨੇ ਕੱਟੇ ਗਏ? ਹੁਣ ਤੁਹਾਡੀ ਸਰਕਾਰ ਹੈ, ਤੁਸੀਂ ਐਮਐਲਏ ਹੋ, ਕਿਉਂ ਨਹੀਂ ਇਨਕੁਆਇਰੀ ਕਰਾ ਰਹੇ? ਮਾਈਨਿੰਗ ਰੁਕ ਗਈ ਹੈ? ਬਿਲਕੁਲ ਨਹੀਂ ਰੁਕੀ, ਸ਼ਰੇਆਮ ਚੱਲ ਰਹੀ ਹੈ, ਧੜੱਲੇ ਨਾਲ ਚੱਲ ਰਹੀ ਹੈ। ਚੌਂਕੀ ਇੰਚਾਰਜ ਪੈਸੇ ਲੈਂਦਾ ਫੜਿਆ ਜਾ ਰਿਹਾ। ਉਹ ਪੈਸੇ ਕਿਹਦੇ ਸੀ? ਕੋਈ ਹੋਈ ਇਨਵੈਸਟੀਗੇਸ਼ਨ? ਜਿਹੜਾ ਐਮਐਲਏ ਬਣਦਾ ਟਾਈਲਾਂ ਦੀ ਫੈਕਟਰੀ ਲਾਉਂਦਾ। ਮੈਂ ਇੰਨਾ ਕੁ ਮੈਚੁਰ ਆਦਮੀ ਪਤਾ, ਮੈਨੂੰ ਪਤਾ ਬਿਜ਼ਨਸ ਔਰ ਕਰਪਸ਼ਨ ਫਰਕ ਹੀ ਹੁੰਦਾ, ਪਰ ਮੈਂ ਆਪਣੇ ਵੈਂਡਰਾਂ ਦੇ ਥਰੂ ਨਰੇਗਾ ਦਾ ਕੰਮ ਨਹੀਂ ਕਰਾਉਂਗਾ ਕਦੀ ਜ਼ਿੰਦਗੀ 'ਚ, ਐਫੀਡੇਵਿਟ 'ਚ ਲਿਖ ਕੇ ਲਊਂ ਕਿ ਜੇ ਕਿਸੇ ਨੂੰ ਨੱਪਣਾ ਤੇ ਪਰਚਾ ਕਰਦੇ ਹੋ, ਤੇ ਜੇ ਆਪਣੇ ਆਪ ਨੂੰ ਤੁਹਾਨੂੰ ਸੂਟ ਕਰਦਾ ਤੇ ਉਹਨੂੰ ਸਹੁਰਾ ਲਾਓ, ਬ੍ਰੇਕ ਹੋ ਜਾਂਦਾ। ਇਹਨੂੰ ਕਰਪਸ਼ਨ ਕਹਿੰਦੇ। ਸਾਰਿਆਂ ਨੂੰ ਪਤਾ ਹੀ ਹੈ ਜਿਹੜਾ ਮਾਫੀਆ ਐਕਟਿਵ ਹੈਗਾ, ਇਹ ਉਹੀ ਬੰਦੇ ਆ ਜਿਹੜੇ ਐਮਐਲਏ ਦੀ ਪੱਗਾਂ ਹੁੰਦੇ ਆ। ਇਨਸਾਫ ਤੋੜਨ, ਲਾਅ ਤੋੜਨ ਵਾਲੇ ਜਦੋਂ ਤੁਹਾਡੇ ਸਾਥੀ ਹੋਣ ਤਾਂ ਫਿਰ ਲਾਅ ਕਿੱਥੋਂ, ਮੇਰੀ ਗੱਲ ਦੱਸੋ ਵੀ ਜਸਟਿਸ ਕਿੱਥੋਂ ਆ ਜੂ?
ਤੁਸੀਂ ਬਹੁਤ ਗਹਿਰੇ ਇਲਜ਼ਾਮ ਲਗਾ ਰਹੇ ਹੋ।
ਇਸ ਹਾਊਸ ਤੋਂ ਡਾਇਰੈਕਸ਼ਨ ਆਈਆਂ ਹੋਣ ਦੇ ਬਾਵਜੂਦ, ਜਿਹੜਾ ਪਰ ਪੀਐਮ ਹਾਊਸ ਤੋਂ ਬਾਵਜੂਦ ਮਾਈਨਿੰਗ ਜਿਹੜੀ ਸ਼ਰੇਆਮ ਚੱਲ ਰਹੀ। ਤੁਸੀਂ ਦੇਖੋ ਗਵਰਨਮੈਂਟ ਕਿੰਨੀ ਰਿਸਪੌਂਸਿਬਲ ਹੈ ਕਿ ਖਰੜ ਦਾ ਖਰੜ ਦੀ ਐਮਐਲਏ ਅਸਤੀਫਾ ਦਿੰਦੀ ਹੈ ਔਨ ਮੋਰਲ ਗਰਾਊਂਡਸ, ਜਾਂ ਕਹਿੰਦੀ ਹੈ ਜੀ ਮੇਰਾ ਮਨ ਭਰ ਗਿਆ, ਸਵੇਰੇ ਅਸਤੀਫਾ ਵਾਪਸ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਮਨਪ੍ਰੀਤ ਚਾਹਲ, Mark Punjab ਤੇ ਅੱਜ ਇੱਕ ਨਵੀਂ ਇੰਟਰਵਿਊ ਲੈ ਕੇ ਆਇਆ। ਨਵੇਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ ਅਜੇਵੀਰ ਸਿੰਘ ਲਾਲਪੁਰਾ ਦੇ ਨਾਲ। ਅਜੇਵੀਰ ਸਿੰਘ ਲਾਲਪੁਰਾ ਜੋ ਰੋਪੜ ਦੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ। ਜ਼ਿਲ੍ਹਾ ਪ੍ਰਧਾਨ ਹੋਣ ਤੋਂ ਪਹਿਲਾਂ ਉਹ ਇੱਕ ਬਤੌਰ ਬਿਜ਼ਨਸਮੈਨ ਵੀ, ਲੇਕਿਨ ਅ, ਰਾਜਨੀਤੀ ਦੇ ਵਿੱਚ ਆਉਣ ਦੀ ਕੀ ਵਜ੍ਹਾ ਬਣੀ, ਕੀ ਕਾਰਨ ਬਣੇ, ਲਾਲਪੁਰਾ ਸਾਹਿਬ ਨਾਲ ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ ਤੇ ਪੰਜਾਬ ਦੇ ਇਸ ਵਕਤ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਉੱਤੇ ਵੀ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਖਾਸ ਤੌਰ ਦੇ ਉੱਤੇ ਲੈਂਡ ਪੂਲਿੰਗ ਅਤੇ ਭਾਰਤੀ ਜਨਤਾ ਪਾਰਟੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੰਜਾਬ ਨੂੰ ਲੈ ਕੇ ਪਲਾਨ ਆ, ਉਸ ਬਾਬਤ ਵੀ ਗੱਲਬਾਤ ਕਰਾਂਗੇ। ਲਾਲਪੁਰਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ Mark Punjab.
ਮਨਪ੍ਰੀਤ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕ ਦੇਣਾ ਚਾਹੁੰਦਾ ਕਿ ਤੁਸੀਂ ਆਪਣਾ ਚੈਨਲ ਜਿਹੜਾ Mark Punjab ਸ਼ੁਰੂ ਕੀਤਾ ਹੈ।
ਧੰਨਵਾਦ।
ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਮੇਰੇ ਭਰਾ ਨੂੰ ਚੜ੍ਹਦੀ ਕਲਾ ਔਰ soon we see this channel as Punjab's, ਜਿਹਨੂੰ ਕਹਿੰਦੇ top, one of the top channel. So ਮੈਂ ਤਾਂ ਸਿਰਫ ਇਹੀ ਕਹਿ ਸਕਦਾ ਵੀ ਮੇਰੀ ਖੁਸ਼ਨਸੀਬੀ ਹੈ ਕਿ ਮੇਰੇ ਭਰਾ ਦਾ ਇਹ ਪਾਇਨੀਅਰ ਪ੍ਰੋਜੈਕਟ ਦੇ ਵਿੱਚ ਮੈਨੂੰ ਮੌਕਾ ਮਿਲਿਆ ਕਿ ਮੈਂ ਆਪਣੀਆਂ ਦਿਲ ਦੀਆਂ ਗੱਲਾਂ ਜਿਹੜੀਆਂ ਉਹ ਸਰੋਤਿਆਂ ਨਾਲ ਕਰ ਸਕਾਂ, Mark Punjab ਦੇ ਔਰ ਆਪਣੇ ਭਰਾ ਨਾਲ ਕਰ ਸਕਾਂ।
ਧੰਨਵਾਦ ਸ- ਅ, ਲਾਲਪੁਰਾ ਸਾਹਿਬ, ਬਹੁਤ ਬਹੁਤ ਤੁਹਾਡਾ। ਅ, ਲਾਲਪੁਰਾ ਸਾਹਿਬ, ਇੱਕ ਬਤੌਰ ਬਿਜ਼ਨਸਮੈਨ ਤੁਸੀਂ ਜਾਣੇ ਜਾਂਦੇ ਸੀਗੇ, ਏਵੀਏਸ਼ਨ ਜਿਹੜੀ ਇੰਡਸਟਰੀ ਦਾ ਤੁਸੀਂ ਉਹਨਾਂ ਨਾਲ ਜੁੜੇ ਹੋਏ ਹੋ, ਲੇਕਿਨ ਰਾਜਨੀਤੀ ਦੇ ਵਿੱਚ ਆਉਣਾ ਕਿਸ ਤਰ੍ਹਾਂ ਤੁਹਾਡਾ ਹੋਇਆ? ਸਭ ਤੋਂ ਪਹਿਲਾਂ ਉਸ ਬਾਬਤ ਜਾਣਕਾਰੀ ਲਵਾਂਗੇ।
ਦੋ ਹਜ਼ਾਰ ਅੱਠ ਨੌ ਚ ਆਪਣੇ ਪਿੰਡ ਆਉਣਾ ਸ਼ੁਰੂ ਕਰਤਾ। ਸਭ ਤੋਂ ਪਹਿਲਾਂ ਮੈਂ ਨੌਜਵਾਨ ਮੈਨੂੰ ਮਿਲਣ ਲੱਗੇ, ਡਰੱਗਸ ਉਦੋਂ ਵੀ ਬੜਾ ਇੱਕ ਵੱਡਾ ਇਸ਼ੂ ਸੀਗਾ।
ਹੂੰ ਹੂੰ
ਮੈਂ ਫਿਰ ਨੌਜਵਾਨਾਂ ਲਈ ਜਿਮ ਬਣਾਏ, ਫਿਰ ਸਕੂਲ 'ਚ ਕੰਪਿਊਟਰਸ ਦਿੱਤੇ।
ਹੂੰ
ਇਸ ਤਰ੍ਹਾਂ ਕਈ ਕੰਮ ਹੌਲੀ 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 ਤੰਦ ਜੁੜਦੇ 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 ਜਿਹੜੇ ਹੈਗੇ ਆ ਉਹ ਅੱਜ ਇੱਥੇ ਜਿਹੜੀ ਹੈਗੀ ਹੈ ਪੋਲੀਟੀਕਲ ਇੱਕ ਚੇਂਜ ਆ ਗਈ ਹੈ, ਪਰਿਵਾਰ ਨੂੰ ਪੋਲੀਟੀਕਲ ਨੇਮ ਮਿਲ ਗਿਆ।
ਹੂੰ ਜਹਾਜ਼ਾਂ ਦੇ ਝੂਟੇ ਵੀ ਦਵਾਉਂਦੇ ਸੀ ਲੋਕਾਂ ਨੂੰ।
ਮੈਂ ਤਾਂ ਜਦੋਂ ਦੋ ਹਜ਼ਾਰ ਛੇ ਦੀ ਗੱਲ ਹੈ, ਮੈਂ ਆਪਣਾ ਹੈਲੀਕਾਪਟਰ ਲੈ ਕੇ ਆਪਣੇ ਪਿੰਡ ਆਇਆ ਤੇ ਉਦੋਂ ਇੱਕ ਮਾਤਾ ਨੇ ਉਹ ਹੈਲੀਕਾਪਟਰ ਨੂੰ ਹੱਥ ਲਾ ਕੇ ਤੇ ਉਹ ਇੰਜੀਨੀਅਰ ਜਿਹੜਾ ਸੀਗਾ ਉਹਨੇ ਕਿਹਾ ਵੀ ਮਾਤਾ ਜੀ ਹੱਥ ਨਾ ਲਾਓ, ਪਿੱਛੇ ਹੋ ਜਾਓ।
ਹੂੰ ਹੂੰ
ਤੇ ਉਹ ਫਿਰ ਮਾਤਾ ਜੀ ਨੇ ਕਿਹਾ, ਕਹਿੰਦੀ ਪੁੱਤ ਮਤਲਬ ਉੱਡ ਤਾਂ ਸਕਦੇ ਨਹੀਂ ਤੇ ਇੱਕ ਵਾਰ ਹੱਥ ਤਾਂ ਲਾ ਕੇ ਦੇਖ ਲੈਣ ਦੇ।
ਹੱਥ ਤਾਂ ਲਾ ਕੇ ਵੇਖ।
ਉਹ ਮੇਰੇ ਗੱਲ ਨੂੰ ਬੜੀ ਦਿਲ ਜਿਹੜੀ ਨੂੰ ਗੱਲ ਨੂੰ ਛੂ ਗਈ। ਮੈਂ ਫਿਰ ਪਾਇਲਟ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਜਿੰਨੇ ਵੀ ਬੰਦੇ ਇੱਥੇ ਖੜ੍ਹੇ ਆ ਨਾ, ਇਹਨਾਂ ਸਾਰਿਆਂ ਨੂੰ ਝੂਟਾ ਦੇ। ਤੇ ਫਿਰ ਉਹ ਉਦੋਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ, ਹੁਣ ਵੀ ਜਦੋਂ ਹੈਲੀਕਾਪਟਰ ਆਉਂਦਾ ਤੇ ਮੈਂ ਕੋਸ਼ਿਸ਼ ਕਰਦਾ ਵੀ ਜਿਹੜੇ ਬੱਚੇ ਜਾਂ ਜਿਹੜੇ ਬਜ਼ੁਰਗ ਆਉਂਦੇ ਨੇ ਉਹਨਾਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਝੂਟਾ ਦਿੰਦੇ।
ਹੂੰ ਸੁਪਨੇ ਦੀ ਗੱਲ ਕੀਤੀ ਹੈ, ਅਜੇਵੀਰ ਸਿੰਘ ਲਾਲਪੁਰੇ ਦਾ ਕੀ ਸੁਪਨਾ ਹੈ? ਐਮਐਲਏ ਬਣਨਾ?
ਨਹੀਂ, ਮੇਰਾ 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 ਮਿਸ਼ਨ ਬਹੁਤ ਡਿਫਰੈਂਟ ਹੈ।
ਹੂੰ
ਮੈਂ ਸੁਸਾਇਟੀ ਦੇ ਵਿੱਚ ਚੇਂਜ ਲੈ ਕੇ ਆਉਣਾ ਚਾਹੁੰਦਾ, ਮੈਂ ਡਿਵੈਲਪਮੈਂਟ ਲੈ ਕੇ ਆਉਣਾ ਚਾਹੁੰਦਾ ਹੈਗਾ।
ਹੂੰ
ਮੈਂ ਜਿਹੜਾ ਹੈਗਾ ਆ, ਮੈਂ ਚਿੰਤਿਤ ਹਾਂ ਕਿ ਪੰਜਾਬ ਜਿਹੜਾ ਹੈਗਾ ਬਿਲਕੁਲ ਢਹਿੰਦੀ ਕਲਾ ਵੱਲ ਜਾ ਰਿਹਾ, ਫਾਈਨੈਂਸ਼ੀਅਲੀ ਅਸੀਂ ਕ੍ਰਿਪਲ ਹੋ ਰਹੇ ਹਾਂ।
ਹੂੰ
ਰੋਪੜ ਮੇਰਾ ਹੋਮ ਟਾਊਨ ਹੈ, ਮੇਰਾ ਜਿਹੜਾ ਮੇਰੀ ਫੈਮਿਲੀ ਜਿਹੜੀ ਹੈ ਇਹਦੇ ਨਾਲ ਐਸੋਸੀਏਟਿਡ ਹੈ, ਮੇਰੇ ਲਈ ਸ਼ਾਨ ਹੈ। ਜਿਸ ਤਰ੍ਹਾਂ ਇੱਕ ਤਾਜ ਦੇ ਵਿੱਚ ਇੱਕ ਆਪਾਂ ਹੀਰਾ ਕਹਿੰਦੇ ਨੇ, ਉਸ ਤਰ੍ਹਾਂ ਰੋਪੜ ਸਾਡੇ ਪਰਿਵਾਰ ਲਈ ਹੈ।
ਹੂੰ
ਔਰ ਰੋਪੜ ਦੇ ਹਾਲਾਤ ਮੈਨੂੰ ਚਿੰਤਾ ਜਿਹੜੀ ਹੈ ਨਾ, it's a big concern for me. ਔਰ ਮੈਂ ਮਹਿਸੂਸ ਕਰਦਾ ਕਿ ਮੇਰਾ ਇੱਕ ਜਿਹੜਾ ਨਾ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਹਾਲਾਤਾਂ ਨੂੰ ਬਦਲਣ ਦੇ ਲਈ ਐਫਰਟਸ ਕੀਤੇ ਜਾਣ।
ਡੌਜ ਕਰਦੇ ਪਏ ਸਵਾਲ ਨੂੰ। ਮੇਰੇ ਕਹਿਣ ਤੋਂ ਭਾਵ ਇਹ ਸੀਗਾ ਕਿ ਮਨ ਹੈ ਵੀ ਹਾਂ ਮੈਂ ਵੀ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨਸ ਲੜਾਂ। ਦੇਖੋ, ਸੇਵਾ ਤਾਂ ਤੁਸੀਂ ਵੈਸੇ ਵੀ ਤੁਹਾਡੀ ਐਨਜੀਓ ਚੱਲਦੀ ਪਈ, ਤੁਸੀਂ ਕਰਦੇ ਪਏ ਸੀਗੇ, ਠੀਕ ਆ। ਇੱਕ ਬਹੁਤ ਵੱਡਾ ਕਾਰੋਬਾਰ ਛੱਡ ਕੇ ਤੁਸੀਂ ਰੋਪੜ ਦੇ ਵਿੱਚ ਆ ਕੇ ਬੈਠੇ ਆ, ਲੋਕਾਂ ਦੇ ਮੁੱਦੇ ਚੱਕਦੇ ਪਏ ਆ। ਮੁੱਦਾ ਫਿਰ ਉੱਥੇ ਆ ਕੇ ਖੜ ਜਾਂਦਾ, ਕਿਉਂਕਿ ਜਦੋਂ ਪ੍ਰੋਮੀਨੈਂਟ ਫੇਸਿਸ ਦੀ ਗੱਲ ਕੀਤੀ ਜਾਂਦੀ ਹੈ ਤਾਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੁੰਦਾ ਉਹ ਟਿਕਟ ਦਾ ਦਾਅਵੇਦਾਰ ਆਟੋਮੈਟਿਕਲੀ ਬਣ ਜਾਂਦਾ ਹੈਗਾ। ਮੇਰਾ ਸਵਾਲ ਫੇਰ ਦੁਬਾਰਾ ਉਹੀ ਆ, ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਵੀ ਤੁਹਾਨੂੰ ਦਾਅਵੇਦਾਰੀ ਤੁਸੀਂ ਹਾਲੇ ਪੇਸ਼ ਕਰਦੇ ਪਏ ਆ ਵਿਧਾਨ ਸਭਾ ਹਲਕੇ ਦੀ?
ਮੈਂ ਸੇਵਾ ਕਰ ਰਿਹਾ। ਮੈਂ ਫਿਰ ਇੱਕੋ ਗੱਲ ਕਹਿਣਾ ਚਾਹੁੰਦਾ, ਪੋਲਿਟਿਕਸ ਜਿਹੜੀ ਹੈ ਨਾ, ਉਹ ਲੋਕਾਂ ਤੇ ਥੋਪੀ ਨਹੀਂ ਜਾ ਸਕਦੀ। ਮੈਂ ਬਹੁਤ ਸੇ ਕੈਂਡੀਡੇਟ ਦੇਖੇ ਆ, ਸਾਡੇ ਹਲਕੇ ਦੇ ਵਿੱਚ ਵੀ ਆਉਂਦੇ ਆ, ਜਿਹੜੇ ਬਾਹਰੋਂ ਇਹ ਸੋਚ ਕੇ ਆਏ ਵੀ ਅਸੀਂ ਇੱਥੇ ਆ ਕੇ ਐਮਐਲਏ ਬਣਨਾ, ਕੁਝ ਬਣੇ ਵੀ, ਕੁਝ ਵਿਚਾਰੇ ਹਾਲੇ ਤੱਕ ਟਰਾਈ ਵੀ ਕਰਦੇ ਪਏ ਆ। ਸੋ ਜਿਹੜੀ ਪੋਲਿਟਿਕਸ ਹੈ, ਲੋਕਾਂ ਦੀ ਆਵਾਜ਼ ਹੈ।
ਲਾਲਪੁਰਾ ਸਾਹਿਬ, ਲੈਂਡ ਪੂਲਿੰਗ ਦੇ ਮਾਮਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਪਏ ਇਸ ਵਕਤ ਪੰਜਾਬ ਦੇ ਵਿੱਚ ਵੱਡੀ ਵੱਡੇ ਪੱਧਰ ਉੱਤੇ ਚੀਜ਼ ਗਰਮਾਈ ਹੋਈ ਆ ਲੈਂਡ ਪੂਲਿੰਗ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਇਸ ਵਕਤ ਖਾਸ ਤੌਰ ਦੇ ਉੱਤੇ ਸੂਬਾ ਸਰਕਾਰ ਤੇ ਕਿਸਾਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਠਣੀ ਹੋਈ ਆ ਤੇ ਭਾਰਤੀ ਜਨਤਾ ਪਾਰਟੀ ਇਸ ਵਕਤ ਉਸ ਚੀਜ਼ ਨੂੰ ਲੈ ਕੇ ਬੜੀ ਮੁਖਰ ਹੋ ਕੇ ਕਿਸਾਨਾਂ ਦੇ ਨਾਲ ਆ ਕੇ ਖੜੀ ਆ। ਬਤੌਰ ਨੌਜਵਾਨ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਪਏ ਆ? ਕਿਸਾਨਾਂ ਦੇ ਨਾਲ ਤੁਸੀਂ ਮੀਟਿੰਗ ਕਰਦੇ ਪਏ ਆ, ਲੇਕਿਨ ਇਹ ਉਹੀ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਦਿੱਲੀ ਦੀ ਬਰੂਹਾਂ ਦੇ ਉੱਤੇ ਕਿਸਾਨੀ ਅੰਦੋਲਨ ਸੀਗਾ ਤਾਂ ਬਹੁਤ ਲੰਮਾ ਸਮਾਂ ਕਿਸਾਨਾਂ ਨੂੰ ਆਪਣੀ ਗੱਲ ਮਨਵਾਉਣ ਦੇ ਲਈ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਸੀਗਾ ਤੇ ਸੱਤ ਸੌ ਦੇ ਕਰੀਬ ਕਿਸਾਨਾਂ ਦੀ ਜਾਨ ਗਈ ਸੀਗੀ।
ਦੇਖੋ, ਲੈਂਡ ਪੂਲਿੰਗ ਤਾਂ ਇੱਕ ਕਾਗਜ਼ਾਂ ਦੇ ਵਿੱਚ ਲੈਂਡ ਪੂਲਿੰਗ ਕਹਿ ਸਕਦੇ ਹੋ ਤੁਸੀਂ, but practically it is land grabbing.
ਹੂੰ ਹੂੰ
ਮੈਂ ਤਾਂ ਇਹਨੂੰ ਲੈਂਡ ਗ੍ਰੈਬਿੰਗ ਸਕੀਮ ਕਹਿੰਦਾ ਹਾਂ। ਲੋਕਾਂ ਦੀ ਮਰਜ਼ੀ ਤੋਂ ਬਿਨਾਂ ਜਿਹੜੀ ਸਕੀਮ ਲੈਂਡ ਨੂੰ ਐਕਵਾਇਰ ਕਰ ਲੈਣਾ, ਇਹ ਤੇ ਲੈਂਡ ਪੂਲਿੰਗ ਹੋ ਨਹੀਂ ਸਕਦੀ।
ਹੂੰ
ਮੈਂ ਤਾਂ ਹੈਰਾਨ ਹੋ ਜਾਂਦਾ ਬਈ ਯਾਰ, ਸਾਡੇ ਜਿਹੜਾ ਹੈਗਾ ਇਸ ਲੜਾਈ ਦੇ ਵਿੱਚ ਸਾਡੇ ਜਾਣ ਦੇ ਨਾਲ ਇਹਨੂੰ ਤੁਸੀਂ ਪੋਲੀਟੀਕਲ ਕਿਉਂ ਬਣਾ ਰਹੇ ਹੋ? ਕਿਉਂ ਤੁਸੀਂ ਸਾਨੂੰ ਨਹੀਂ ਕੰਸੀਡਰ ਕਰਦੇ ਵੀ ਅਸੀਂ ਕਿਸਾਨ? ਤੁਸੀਂ ਸਾਨੂੰ ਇਹ ਗੱਲ ਨਹੀਂ ਕੰਸੀਡਰ ਕਰਦੇ ਹੈਗੇ ਕਿ ਨਹੀਂ?
ਨਹੀਂ, ਇੱਕ ਟੈਬੂ ਬਣਿਆ ਹੋਇਆ ਨਾ ਉਸ ਚੀਜ਼ ਨੂੰ ਲੈ ਕੇ।
ਫਿਰ ਤੁਸੀਂ ਵੀ ਤਾਂ ਦੋ ਹਜ਼ਾਰ ਬਾਈ ਚ ਗਏ ਸੀ।
ਹੂੰ
ਫਿਰ ਜਾਂ ਤਾਂ ਤੁਸੀਂ ਵੀ ਐਡਮਿਟ ਕਰੋ, ਜੇ ਤੁਹਾਨੂੰ ਕਿਸੇ ਚੀਜ਼ ਦਾ ਫੀਅਰ ਹੈ, ਫਿਰ ਤੁਸੀਂ ਵੀ ਐਡਮਿਟ ਕਰੋ ਵੀ ਜਦੋਂ ਦੋ ਹਜ਼ਾਰ ਬਾਈ ਦੇ ਧਰਨੇ 'ਚ ਜਾਂਦੇ ਸੀਗੇ, ਤੁਸੀਂ ਕਿਸ ਇੰਟੈਂਸ਼ਨ ਨਾਲ ਜਾਂਦੇ ਸੀ? ਤੁਸੀਂ ਦੇਖਿਆ ਹੀ ਆ, ਸੀਐਮ ਸਾਹਿਬ ਤੋਂ ਲੈ ਕੇ ਜਿੰਨੇ ਵੀ ਕੈਬਨਿਟ ਮਿਨਿਸਟਰਸ ਨੇ, ਉਹਨਾਂ ਸਾਰਿਆਂ ਦੀਆਂ ਫੋਟੋਆਂ ਉਸ ਕਿਸਾਨੀ ਧਰਨੇ ਦੇ ਵਿੱਚ ਬੈਠੇ ਦੀ ਹੋਈ।
ਕਿਉਂਕਿ ਹੂੰ ਹੂੰ
ਤੁਸੀਂ ਆਵਾਜ਼ ਬਣੋ ਜਾਂ ਉਹਨਾਂ ਦੇ ਜਿਹਨੂੰ ਕਹਿੰਦੇ ਆ ਵੀ ਜੇ ਉਹਨਾਂ ਦਾ ਕੋਈ ਕੰਸਰਨ ਹੈ, ਜੇ ਤੁਸੀਂ ਉਹਦਾ ਹਿੱਸਾ ਬਣੋ ਤਾਂ ਤੁਸੀਂ ਸਰਕਾਰ ਬਣਾਓ, ਤੇ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਹੋ ਵੀ ਇਹਨੂੰ ਪੋਲੀਟੀਕਲ ਬੰਦੇ ਜਿਹੜਾ ਹਾਈਜੈਕ ਕਰ ਰਹੇ ਜਾਂ ਇਹਨੂੰ ਪੋਲੀਟਿਸਾਈਜ਼ ਕਰ ਰਹੇ। ਸੋ ਸਾਡੇ ਮਾਈਂਡ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਪੋਲੀਟੀਕਲ ਅਪਰੋਚ ਨਹੀਂ ਹੈਗੀ ਇਸ ਮੁੱਦੇ ਨੂੰ ਲੈ ਕੇ। ਸਭ ਜ਼ਮੀਨਾਂ ਦੇ ਮਾਲਕ ਹੈ, ਅਸੀਂ ਆਪਣੀ ਜ਼ਮੀਨਾਂ ਬਾਰੇ ਕੰਸਰਨ ਹੈਗੇ।
ਲੇਕਿਨ ਜਦੋਂ ਜ਼ਮੀਨਾਂ ਦੇ ਮਾਲਕ ਆਪਣੇ ਹੱਕੀ ਮੰਗਾਂ ਨੂੰ ਲੈ ਕੇ, ਉਹ ਐਮਐਸਪੀ ਦੀ ਮੰਗ ਨੂੰ ਲੈ ਕੇ, ਹੋਰ ਜਿਹੜੀਆਂ ਮੰਗਾਂ ਉਹਨਾਂ ਨੂੰ ਲੈ ਕੇ ਉਹ ਦਿੱਲੀ ਖੜੇ ਸੀਗੇ, ਦਿੱਲੀ ਦੀ ਬਰੂਹਾਂ ਤੇ ਖੜੇ ਸੀਗੇ, ਉਸ ਤੋਂ ਬਾਅਦ ਖਨੌਰੀ ਮੋਰਚਾ ਲੱਗਦਾ, ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਉੱਤੇ ਬੈਠਦੇ ਨੇ, ਉਹ ਉਦੋਂ ਮਤਲਬ ਇਹ ਹਿਰਦੇ ਪਰਿਵਰਤਨ ਕਿਉਂ ਨਹੀਂ ਹੋਇਆ ਹੈਗਾ?
ਖਨੌਰੀ ਮੋਰਚੇ ਨੂੰ ਭੰਨਿਆ ਕਿਹਨੇ, ਕਿਸ ਰੂਪ ਚ ਉਠਾਇਆ ਗਿਆ, ਤੁਸੀਂ ਦੱਸੋ।
ਹੂੰ ਹੂੰ ਹੂੰ
ਹਾਂਜੀ, ਉਸ ਉਸ ਧਰਨੇ ਨੂੰ ਇੱਕ ਪਾਸੇ ਇੱਕ ਪਾਸੇ ਨਹੀਂ, ਇੱਕ ਪਾਸੇ ਇੱਕ ਦੇਖੋ,
ਅੱਛਾ, ਕੌਣ ਜ਼ਿੰਮੇਵਾਰ ਸੀਗਾ? ਚਲੋ ਕੌਣ? ਹੂੰ
ਇੱਕ ਪਾਸੇ ਇੱਕ ਪ੍ਰਧਾਨ ਮੰਤਰੀ ਹੱਥ ਜੋੜ ਕੇ ਮਾਫੀ ਮੰਗ ਕੇ ਉਸ ਧਰਨੇ ਨੂੰ ਉੱਠਣ ਦੀ ਗੱਲ ਕਰਦਾ, ਔਰ ਇੱਕ ਪਾਸੇ ਰਾਤ ਨੂੰ ਡਾਂਗ ਵਾਹ ਕੇ ਧਰਨਾ ਜਿਹੜਾ ਹੈਗਾ ਉਠਾਇਆ ਜਾਂਦਾ। ਔਰ ਧਰਨਾ ਉਠਾਉਣਾ ਤਾਂ ਅਲੱਗ ਗੱਲ ਹੈ, ਫਿਰ ਤੁਸੀਂ ਦੇਖੋ ਵੀ ਟਰਾਲੀਆਂ ਕਿੱਥੋਂ ਮਿਲਦੀਆਂ, ਟਰੈਕਟਰ ਕਿੱਥੋਂ ਮਿਲਦੇ ਆ, ਹੋਰ ਗੱਲ ਛੱਡੋ ਸਿਲੰਡਰ ਕਿੱਥੋਂ ਮਿਲਦੇ ਆ।
ਹੂੰ ਹੂੰ
ਤੇ ਤੁਸੀਂ ਅੰਤਰ ਤਾਂ ਦੇਖੋ ਨਾ।
ਹੂੰ
ਗੱਲ ਇਹ ਹੈ ਵੀ ਜਿਹੜੀ ਪੋਲੀਟੀਕਲ ਸਿਸਟਮ ਦੇ ਵਿੱਚ ਅਸੀਂ ਆਪਣੀ ਜ਼ਿੰਮੇਵਾਰੀ ਦੀ ਗੱਲ ਨਹੀਂ ਕਰਦੇ, ਅਸੀਂ ਦੂਜੇ ਨੂੰ ਟੇਂਟ ਕਰਨ ਦੀ ਗੱਲ ਕਰਦੇ। ਮੇਰੀ ਡੈਫੀਨੇਸ਼ਨ ਆਫ ਪੋਲਿਟਿਕਸ, ਮੈਂ ਤਾਂ ਜਿੱਥੇ ਵੀ ਜਾਂਦਾ ਮੈਂ ਇਹ ਗੱਲ ਕਹਿਣਾ ਕਿ ਯਾਰ when you are, ਤੁਸੀਂ ਕੋਈ ਐਕਸ਼ਨ ਕਰਦੇ ਹੋ, you are responsible for the action. ਇਹਨਾਂ ਦੀ ਪ੍ਰੋਬਲਮ ਇਹ ਹੈ ਕਿ ਜਦੋਂ ਦੀ ਜਿੱਥੇ ਵੀ ਇਹ ਸਰਕਾਰ ਰਹੀ, ਜੇ ਗਿਆਰਾਂ ਸਾਲ ਵੀ ਰਹੇ ਹੈ, ਤਾਂ ਇਹਨਾਂ ਨੇ ਇੱਕੋ ਕੰਮ ਕਰਨਾ, ਜੇ ਤਾਂ ਕੋਈ ਚੰਗੀ ਚੀਜ਼ ਹੈ ਮੁਫਤ ਦੇਣੀ ਹੈ ਤਾਂ ਇਹਨਾਂ ਨੇ ਕਹਿਣਾ ਅਸੀਂ ਦਿੱਤਾ, ਜੇ ਕੁਛ ਚਾਹੇ ਕੋਈ ਵੀ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ ਤੇ ਫਿਰ ਇਹਨਾਂ ਨੇ ਕਹਿ ਦੇਣਾ ਜੀ ਐਲ ਜੀ ਨੇ ਨਹੀਂ ਹੋਣ ਦਿੱਤਾ।
ਹੂੰ ਕਿੰਨਾ ਨੇ?
ਸ- ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਦਿੱਲੀ ਸਾ- ਦਿੱਲੀ ਗਿਆਰਾਂ ਸਾਲ ਰਹੇ, ਤੁਸੀਂ ਦੇਖਿਆ ਹੀ ਹੈ ਐਲ ਜੀ ਦੇ ਨਾਲ ਹਮੇਸ਼ਾ ਜਦੋਂ ਵੀ ਇਹਨਾਂ ਦੀ ਐਲੀਗੇਸ਼ਨ ਰਹੀ।
ਹੂੰ ਹੂੰ
ਇਸੇ ਤਰੀਕੇ ਤੁਸੀਂ ਪੰਜਾਬ ਦੇ ਵਿੱਚ ਦੇਖ ਲਓ, ਸਾਢੇ ਤਿੰਨ ਸਾਲ ਤੋਂ ਜਦੋਂ ਵੀ ਅਕਾਊਂਟੇਬਿਲਟੀ ਦੀ ਗੱਲ ਹੁੰਦੀ ਹੈ, ਇਹ ਪੁਰਾਣੀ ਹਿਸਟਰੀ ਕੱਢ ਕੇ ਬਹਿ ਜਾਂਦੇ।
ਹੂੰ ਹੂੰ
ਮੈਂ ਹੁਣ ਅੱਜ ਵੀ ਗੱਲ ਕਰ ਰਿਹਾ ਸੀ ਕਿਸੇ ਨਾਲ, ਮੈਂ ਕਿਹਾ ਜੀ ਇਹ ਸੀਐਮ ਸਾਹਿਬ ਦੀ ਇੱਕੋ ਹੀ ਸਟੇਟਮੈਂਟ ਸਾਹਮਣੇ ਆਉਂਦੀ ਹੈ ਵੀ ਪੁਰਾਣੀਆਂ ਸਰਕਾਰਾਂ ਨੇ ਵੀ, ਪੁਰਾਣੀਆਂ ਸਰਕਾਰਾਂ ਨੇ।
ਹੂੰ ਹੂੰ
ਯਾਰ ਜੇ ਪੁਰਾਣੀਆਂ ਸਰਕਾਰਾਂ ਨੇ ਕੀਤਾ, ਗਲਤੀਆਂ ਕੀਤੀਆਂ, ਤੇ ਤਾਂ ਹੀ ਤੁਹਾਡੇ ਬਾਨਵੇਂ ਐਮਐਲਏ ਬਣੇ।
ਹੂੰ
ਲੋਕਾਂ ਨੇ ਆਪਣੇ ਜਿਹਨੂੰ ਕਹਿੰਦੇ ਨਾ ਜੋ ਕੱਟੜਪੰਥੀ ਬਾਪ ਦਾਦਿਆਂ ਦੀ ਪੁਸ਼ਤਾਂ ਤੇ ਜਿੱਥੇ ਮੋਹਰਾਂ ਲਾਉਂਦੇ ਸੀ, ਉਹਨੂੰ ਛੱਡ ਕੇ ਝਾੜੂ ਨੂੰ ਉਮੀਦ ਦੇ ਰੂਪ 'ਚ ਦੇਖਿਆ, ਹਨੇਰੀ ਲਿਆਤੀ।
ਹਨੇਰੀ ਲਿਆਤੀ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਪੁਰਾਣਿਆਂ ਨੇ ਗਲਤੀਆਂ ਕੀਤੀਆਂ ਤੇ ਫਿਰ ਉਹ ਹੈ ਵੀ ਕਿੱਥੇ? ਤੇ ਜੇ ਤੁਸੀਂ ਨਵੇਂ ਆਏ ਹੋ ਹੁਣ, ਤੇ ਤੁਸੀਂ ਤਾਂ ਉਮੀਦ ਬਣ ਕੇ ਆਏ ਹੋ ਨਾ ਉਸ ਗਲਤੀਆਂ ਤੋਂ ਹਟ ਕੇ। ਤੇ ਪੁਰਾਣਿਆਂ ਦੀ ਗਲਤੀ ਤੁਹਾਡੇ ਲਈ ਜਿਹਨੂੰ ਕਹਿੰਦੇ ਨੇ ਕਿ ਯਾਰਡ ਸਟਿਕ ਤਾਂ ਨਹੀਂ ਹੈ ਕਿ ਤੁਸੀਂ ਉਸ ਤੋਂ ਵੱਡਾ ਗਲਤੀ ਕਰਨੀ ਹੈ।
ਹੂੰ
ਤੁਸੀਂ ਪੁਰਾਣਿਆਂ ਦੀ ਗਲਤੀਆਂ ਤੋਂ ਸਿੱਖ ਵੀ ਤਾਂ ਸਕਦੇ ਹੋ ਨਾ।
ਹੂੰ
ਹੁਣ ਤੁਸੀਂ ਅੱਜ ਤੱਕ ਦੇਖੋ, ਕਿਸੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਨੇ ਕੋਈ ਇਹਦੇ ਹੱਕ 'ਚ ਆਵਾਜ਼ ਗੱਲ ਕੀਤੀ?
ਹੂੰ ਹੂੰ
ਕਿਸੇ ਨੇ ਇਹ ਗੱਲ ਕਹੀ ਵੀ ਯਾਰ ਇਹ ਲੈਂਡ ਪੂਲਿੰਗ ਸਕੀਮ ਜਦੋਂ ਤੁਹਾਡੇ ਕੋਲ ਅੱਸੀ ਟੂ ਨੱਬੇ ਪਰਸੈਂਟ ਜਿਹੜਾ ਲੋਕਾਂ ਦਾ ਵਿਰੋਧ ਜਮ੍ਹਾਂ ਹੋ ਗਿਆ, ਤੁਸੀਂ ਕਿਉਂ ਜ਼ੋਰ ਲਾਈ ਜਾ ਰਹੇ ਹੈਗੇ ਹੋ ਕਿ ਇਹ ਜਿਹੜਾ ਹੈਗਾ ਕਿਸਾਨਾਂ ਨੂੰ ਇਹਨੂੰ ਐਕਸੈਪਟ ਕਰਨਾ ਚਾਹੀਦਾ?
ਲੇਕਿਨ ਅੱਜ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਵੀ ਆਈ ਹੈ, ਉਹ ਕਹਿੰਦੇ ਵੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਜੋ ਉਹਨਾਂ ਦੀ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਦੂਰ ਕੀਤਾ ਜਾਏਗਾ, ਕੋਈ ਤਾਨਾਸ਼ਾਹੀ ਨਹੀਂ ਹੈਗੀ ਵੀ ਹਾਂ ਆਪਣੀ ਗੱਲ ਨਹੀਂ ਰੱਖਣ ਦਿੱਤੀ ਜਾਏਗੀ, ਜੋ ਉਹ ਕਹਿਣਗੇ ਉਸ ਹਿਸਾਬ ਨਾਲ ਕਰਨਗੇ। ਇਹ ਪ੍ਰੈਸ਼ਰ ਆ ਕੋਈ ਜਿਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਇਹ ਜਵਾਬ ਆਇਆ ਹੈ?
ਮਨਪ੍ਰੀਤ ਜੀ, ਮੈਂ ਤਾਂ ਇਹ ਹੈਰਾਨ ਆ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਕਿਹੜੇ ਕਿਸਾਨਾਂ ਨਾਲ ਗੱਲ ਕਰਨਾ ਚਾਹੁੰਦੇ?
ਹੂੰ
ਸਾਰੇ ਜਥੇਬੰਦੀਆਂ ਇਕਜੁੱਟ ਹੈ, ਲੋਕ ਇਕਜੁੱਟ ਹੈ, ਪਿੰਡਾਂ ਪਿੰਡਾਂ 'ਚ ਪਿਤਲੇ ਪੁਤਲੇ ਫੂਕੇ ਜਾ ਰਹੇ ਆ।
ਹੂੰ ਹੂੰ
ਆ ਮੈਂ ਕੁਝ ਦੇਖ ਰਿਹਾ ਸੀ, ਕੁਝ ਪਿੰਡਾਂ 'ਚ ਤਾਂ ਹੁਣ ਬੋਰਡ ਵੀ ਲੱਗ ਗਏ ਆ ਵੀ ਆਮ ਆਦਮੀ ਦੇ ਪਾਰਟੀ ਦੇ ਲੀਡਰ ਜਿਹੜੇ ਹੈਗੇ ਆ ਉਹ ਐਂਟਰ ਨਹੀਂ ਕਰ ਸਕਦੇ ਇਲਾਕੇ।
ਹੂੰ ਹੂੰ ਅੱਛਾ, ਰੋਪੜ ਦੇ ਵਿੱਚ, ਮਤਲਬ ਸੂਬੇ ਭਰ?
ਹਾਂ, ਨਹੀਂ ਨਹੀਂ, ਰੋਪੜ ਨਹੀਂ ਜੀ। ਹਾਂ, ਮੈਂ ਦੇਖ ਰਿਹਾ ਸੀਗਾ ਉਧਰ ਮਾਲਵੇ ਵੱਲ ਕੁਝ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਬੋਰਡ ਵੀ ਲੱਗਣੇ ਸ਼ੁਰੂ ਹੋ ਗਏ।
ਹੂੰ
ਸੋ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਹੁਣ ਇਸ ਤੋਂ ਬਾਅਦ ਕਿਹੜੇ ਕਿਹਦੇ ਦੇ ਨਾਲ ਗੱਲ ਕਰਨੀ ਹੈ?
ਹੂੰ
ਹੁਣ ਤਾਂ ਸਿੰਪਲ ਜਿਹੀ ਗੱਲ ਹੈ, ਤੁਸੀਂ ਸੈਸ਼ਨ ਜਿਹੜਾ ਕਾਲ ਇਨ ਕਰੋ, ਸੈਸ਼ਨ ਕਾਲ ਇਨ ਕਰਨ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆ ਤੁਸੀਂ ਇਹਨੂੰ ਵਿਡਰਾਅ ਕਰੋ।
ਹੂੰ ਹੂੰ
ਹੋਰ ਮੈਨੂੰ ਇੱਕ ਗੱਲ ਦੱਸੋ, ਸਾਰਿਆਂ ਨੇ ਜ਼ੋਰ ਲਾਇਆ ਪਿਆ ਔਰ ਇੰਨਾ ਇਹਨਾਂ ਨੇ ਡਰ ਪਾਇਆ ਪਿਆ ਆ। ਤੁਸੀਂ ਦੇਖੋ, ਸਾਡੇ ਐਮਪੀ ਸਾਹਿਬ ਸੀ, ਕੰਗ ਸਾਹਿਬ ਨੇ ਲਿਖਿਆ ਵੀ ਸੀਐਮ ਸਾਹਿਬ ਨੂੰ ਔਰ ਸਿਸੋਦੀਆ ਸਾਹਿਬ ਨੂੰ ਜਿਹੜਾ ਹੈਗਾ ਇਹਦੇ ਤੇ ਵਿਚਾਰਨਾ ਚਾਹੀਦਾ। ਅੱਧੇ ਘੰਟੇ ਦੇ ਵਿੱਚ ਉਹਦੀ ਫੇਸਬੁੱਕ ਦੀ ਪੋਸਟ ਉਤਾਰੀ, ਵਿਦਇਨ ਹਾਫ ਐਨ ਆਵਰ।
ਹੂੰ ਕਾਰਨ?
ਹੁਣ ਕਾਰਨ ਤੇ ਹੁਣ ਉਹ ਹੀ ਦੱਸ ਸਕਦੇ। ਇੱਕ ਪਾਸੇ ਤਾਂ ਸੀਐਮ ਹੈ ਕਹਿ ਰਿਹਾ ਵੀ ਇੰਨੀ ਫਰੀਡਮ ਹੈ ਵੀ ਤੁਸੀਂ ਕੁਝ ਵੀ ਐਕਸਪ੍ਰੈਸ ਕਰੋ, ਇੱਕ ਪਾਸੇ ਉਹ ਕਹਿ ਰਿਹਾ ਯਾਰ ਇੰਨੀ ਫਰੀਡਮ ਹੈ, ਤੂੰ ਜ਼ਮੀਨ ਦੇਣੀ ਹੈ ਤੇ ਦੇ ਦੇ, ਨਹੀਂ ਦੇਣੀ ਤਾਂ ਅਸੀਂ ਤੇਰੀ ਜ਼ਮੀਨ ਤੇ ਕਬਜ਼ਾ ਨਹੀਂ ਕਰਨਾ। ਤੇ ਫਿਰ ਕੰਗ ਸਾਹਿਬ ਦੀ ਫਰੀਡਮ ਕਿੱਧਰ ਗਈ? Why he had to remove the post in half an hour? ਔਰ ਇੱਥੇ ਨਹੀਂ ਗੱਲ ਮੁੱਕੀ ਬ੍ਰਦਰ, ਤੁਸੀਂ ਇੱਕ ਗੱਲ ਹੋਰ ਧਿਆਨ 'ਚ ਦੇਖਿਓ, ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਕੰਗ ਸਾਹਿਬ ਦੀ ਫੋਟੋ ਸਿਸੋਦੀਆ ਸਾਹਿਬ ਦੇ ਨਾਲ ਆਉਂਦੇ ਹੋਗੇ, ਪੰਜਾਬ ਦੇ ਮਸਲਿਆਂ ਦਾ ਵਿਚਾਰ ਵਟਾਂਦਰਾ ਕੀਤਾ, ਵਿਚਾਰ ਵਟਾਂਦਰਾ ਕੀਤਾ। ਬਾਈ ਜੀ, ਇਸ ਵੇਲੇ ਸਿਰਫ ਇੱਕੋ ਹੀ ਵਿਚਾਰ ਚੱਲ ਰਿਹਾ ਕਿ ਅਸੀਂ ਇਹ ਲੈਂਡ ਗ੍ਰੈਬਿੰਗ ਸਕੀਮ ਦਾ ਹਿੱਸਾ ਨਹੀਂ ਬਣਨਾ।
ਹੂੰ
ਤੁਸੀਂ, ਮੈਂ ਕੰਗ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਤੁਸੀਂ ਇਹਨੂੰ ਛੱਡ ਹੋਰ ਕਿਹੜੇ ਪੰਜਾਬ ਦੇ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ?
ਹੂੰ
ਤੇ ਨਾਲੇ ਤੁਸੀਂ ਇਹ ਦੱਸੋ ਵੀ ਐਡੀ ਕੀ ਐਮਰਜੈਂਸੀ ਪੈ ਗਈ ਵੀ ਤੁਹਾਨੂੰ ਜਿਹੜਾ ਦਿੱਲੀ ਜਾਣਾ ਪਿਆ, ਤੇ ਕਿਹੜੇ ਕਾਰਨਾਂ ਕਾਰਨ ਜਿਹੜਾ ਹੈਗਾ ਤੁਹਾਨੂੰ ਪੋਸਟ ਜਿਹੜੀ ਆਪਣੇ ਫੇਸਬੁੱਕ ਤੋਂ ਲਾਹੁਣੀ ਪਈ?
ਹੂੰ
ਤੋ ਇਸ ਕਰਕੇ ਇਹ ਸਿਰਫ ਡਰਾਮਾ ਆ। ਸੀਐਮ ਸਾਹਿਬ ਹੋਰ ਕੋਈ ਗੱਲ ਕਰ ਰਹੇ, ਜਾਂ ਤਾਂ ਮੈਨੂੰ ਲੱਗਦਾ ਉਹਨਾਂ ਦੇ ਕੰਟਰੋਲ 'ਚ ਹੈ ਨਹੀਂ ਚੀਜ਼ਾਂ, ਉਹਨਾਂ ਦੇ ਕੰਟਰੋਲ 'ਚ ਹੈ ਨਹੀਂ, ਉਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਹੈ, ਜਾਂ ਤਾਂ ਉਹ ਉਹ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਉਹਨਾਂ ਦੀ ਪਿੱਠ ਤੇ ਹੋ ਕੀ ਰਿਹਾ।
ਹੂੰ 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 ਲਾਲਪੁਰਾ ਸਾਹਿਬ, ਵਿਜ਼ਨ ਕੀ ਦੇਖਦੇ ਹੋ ਤੁਸੀਂ?
ਸੋ ਇਹ ਡਰਾਮਾ ਹੈ ਜੀ।
ਅ, ਕਿਉਂਕਿ ਕਈ ਵਾਰੀ ਤੁਸੀਂ ਲਾਈਵ ਹੋ ਕੇ ਬੜਾ ਮੁਖਰ ਹੋ ਕੇ ਬੋਲਦੇ ਹੋ ਸੂਬੇ ਦੇ ਮ- ਜਿਹੜੇ ਮਸਲੇ ਉਹਨਾਂ ਨੂੰ ਵੀ ਲੈ ਕੇ, ਖਾਸ ਤੌਰ ਦੇ ਉੱਤੇ ਰੋਪੜ ਵਿਧਾਨ ਸਭਾ ਹਲਕੇ ਦੇ ਮਸਲੇ ਨੂੰ ਲੈ ਕੇ ਤੁਸੀਂ ਬਹੁਤ ਮੁਖਰ ਹੋ ਕੇ ਬੋਲਦੇ ਹੋ। ਵਿਜ਼ਨ ਕੀ ਆ, ਲੋਕਾਂ ਦੇ ਵਿੱਚ ਕੀ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਆ ਇਸ ਚੀਜ਼ ਨੂੰ ਲੈ ਕੇ ਵੀ ਹਾਂ ਕਿਹੜੀਆਂ ਕਿਹੜੀਆਂ ਦਿੱਕਤ ਪਰੇਸ਼ਾਨੀਆਂ ਇੱਥੇ ਹੈਗੀਆਂ ਨੇ, ਖਾਸ ਤੌਰ ਦੇ ਉੱਤੇ ਜਿਹੜਾ ਆਪਣਾ ਬਿਲਕੁਲ ਪਿਛੜਿਆ ਹੋਇਆ ਇਲਾਕਾ ਨੂਰਪੁਰ ਬੇਦੀ ਦਾ ਮੰਨਿਆ ਜਾਂਦਾ ਹੈਗਾ ਹੈ?
ਮਨਪ੍ਰੀਤ ਜੀ, ਤੁਸੀਂ ਇੱਕ ਬੜੀ ਅੱਛਾ ਸ਼ਬਦ ਵਰਤਿਆ, ਪਛੜਿਆ ਇਲਾਕਾ।
ਹੂੰ
ਮੇਰੀ ਆਪਣੀ ਆਬਜ਼ਰਵੇਸ਼ਨ ਹੈ ਕਿ ਇਹ ਇਲਾਕਾ ਪਛੜਿਆ ਨਹੀਂ ਹੈ, ਇਹਨੂੰ ਪਛੜਿਆ ਰੱਖਿਆ ਗਿਆ।
ਹੂੰ
ਉਹ ਇਲਾਕਾ ਕਿਵੇਂ ਪਛੜਿਆ ਕਿਹਾ ਜਾ ਸਕਦਾ ਹੈ ਜਿਹਦੇ ਵਿੱਚ ਪਾਣੀ, ਪਹਾੜ, ਪਲੇਨ ਸਭ ਕੁਝ ਹੋਵੇ?
ਹੂੰ ਹੂੰ ਹੂੰ
ਉਹ ਇਲਾਕਾ ਪਛੜਿਆ ਕਿਵੇਂ ਕਹਾਇਆ ਜਾ ਸਕਦਾ ਹੈ ਜਿਹਦੀ, ਜਿਹਨੂੰ ਕਹਿ ਦਿੰਦੇ ਆ ਨਾ ਜੀ, ਜਿਹਦੀ ਮਿੱਟੀ ਸੋਨੇ ਦੇ ਭਾਅ ਚੁੱਕੀ ਜਾਈ ਜਾ ਰਹੀ ਹੋਵੇ?
ਹੂੰ
ਉਹ ਇਲਾਕਾ ਕਿਵੇਂ ਪਛੜਿਆ ਹੋ ਸਕਦਾ ਜਿਹੜਾ ਦੋ ਸਟੇਟਾਂ ਦੀ ਰਾਜਧਾਨੀ ਤੋਂ ਜਿਹੜਾ ਹੈਗਾ ਚਾਲੀ ਕਿਲੋਮੀਟਰ ਦੀ ਦੂਰੀ ਤੇ ਹੋਵੇ?
ਹੂੰ
ਸੋ ਇਹ ਸਾਨੂੰ ਇੱਕ ਕੋਝੀ, ਜਿਹਨੂੰ ਕਹਿੰਦੇ ਨਾ, ਸਾਜ਼ਿਸ਼ ਦੇ ਅੰਦਰ ਪਛੜਿਆ ਰੱਖਿਆ ਗਿਆ। ਸਾਡੇ ਮੈਂ ਤਾਂ ਜੇ ਕਹਿਣਾ ਕਿ ਜਿੰਨੇ ਨੈਚੁਰਲ ਰਿਸੋਰਸਿਸ ਸਾਡੇ ਆ, ਪੇੜ ਹੈ, ਉਹ ਸਾਰੇ ਕੱਟ ਲਏ।
ਹੂੰ
ਨਹੀਂ ਤਾਂ ਤੁਸੀਂ ਅੱਗੇ ਦੇਖੋ ਵੀ ਆ ਨੂਰਪੁਰ ਬੇਦੀ ਤੋਂ ਜਦੋਂ ਪਹਾੜੀ ਉਤਰਦੇ ਸੀ ਤੇ ਗੜ੍ਹ ਸ਼ੰਕਰ ਤੱਕ ਆਲੇ ਦੁਆਲੇ ਪੇੜ ਹੀ ਪੇੜ ਸੀ। ਉਹ ਓਵਰ ਦਾ ਟਾਈਮ ਕਿਹਨੇ ਕੱਟੇ, ਕਿਹਨੇ ਕੱਟੇ, ਕਿਹਨੇ ਵੇਚੇ, ਕਿੱਥੇ ਉਹ ਪੈਸੇ? ਸਾਡਾ ਮੌਜੂਦਾ ਵਿਧਾਇਕ ਵੀ ਜਿਹੜਾ ਹੈਗਾ, ਇਹ ਵੀ ਜਦੋਂ ਵਿਧਾਇਕ ਨਹੀਂ ਸੀ, ਆਰਟੀਆਈ ਪਾਉਂਦੇ ਹੁੰਦੇ ਸੀਗੇ ਪੇੜਾਂ ਦੇ ਉੱਤੇ।
ਹੂੰ
ਉਹ ਕਹਿੰਦੇ ਹੁੰਦੇ ਸੀਗੇ ਵੀ ਯਾਰ, ਮੈਂ ਜਿਹੜਾ ਹੈਗਾ ਇਹ ਪੇੜ ਕਿਹਨੇ ਕੱਟੇ ਗਏ? ਹੁਣ ਤੁਹਾਡੀ ਸਰਕਾਰ ਹੈ, ਤੁਸੀਂ ਐਮਐਲਏ ਹੋ, ਕਿਉਂ ਨਹੀਂ ਇਨਕੁਆਇਰੀ ਕਰਾ ਰਹੇ? Why inquiry is not happening? ਦੂਸਰੀ ਗੱਲ, ਹੁਣ ਤੁਸੀਂ ਇੱਕ ਗੱਲ ਦੱਸੋ ਵੀ ਜਿੰਨੇ ਐਕਟਿਵ ਸਾਡਾ ਮੌਜੂਦਾ ਵਿਧਾਇਕ ਪੁਰਾਣੀਆਂ ਸਰਕਾਰਾਂ 'ਚ ਮਾਈਨਿੰਗ ਦੇ ਮਸਲਿਆਂ ਤੇ ਰਿਹਾ, ਹੁਣ ਚੱਲੋ ਤੁਸੀਂ ਮੇਰੇ ਨਾਲ ਹੁਣੇ, ਮੈਂ ਤੁਹਾਨੂੰ ਦਿਖਾਉਣਾ ਰਾਤ ਨੂੰ, ਮਾਈਨਿੰਗ ਰੁਕ ਗਈ ਹੈ?
ਹੂੰ
ਬਿਲਕੁਲ ਨਹੀਂ ਰੁਕੀ, ਸ਼ਰੇਆਮ ਚੱਲ ਰਹੀ ਹੈ, ਧੜੱਲੇ ਨਾਲ ਚੱਲ ਰਹੀ ਹੈ। ਚੌਂਕੀ ਇੰਚਾਰਜ ਪੈਸੇ ਲੈਂਦਾ ਫੜਿਆ ਜਾ ਰਿਹਾ। ਉਹ ਪੈਸੇ ਕਿਹਦੇ ਸੀ? ਕੋਈ ਹੋਈ ਇਨਵੈਸਟੀਗੇਸ਼ਨ? ਕੋਈ ਦੱਸਿਆ ਕਿਹਦੇ ਬਿਹਾਫ ਤੇ ਇਕੱਠਾ ਕਰ ਰਿਹਾ ਸੀ and from whom he was collecting the money?
ਹੂੰ
ਇਹ ਕੋਈ ਗੱਲ ਹੋਈ? ਸੋ ਮੇਰਾ ਜਿਹੜਾ ਵਿਜ਼ਨ ਹੈ, ਉਹ ਇੱਥੇ ਇੰਪਲੋਇਮੈਂਟ ਲਿਆਉਣ ਦਾ ਵਿਜ਼ਨ ਹੈ।
ਹੂੰ
ਮੇਰਾ ਵਿਜ਼ਨ ਸਭ ਤੋਂ ਪਹਿਲਾਂ ਇੱਥੇ ਇਮਾਨਦਾਰੀ ਲਿਆਉਣ ਦਾ ਵਿਜ਼ਨ ਹੈ। ਜਿਹੜਾ ਐਮਐਲਏ ਬਣਦਾ, ਟਾਈਲਾਂ ਦੀ ਫੈਕਟਰੀ ਲਾਉਂਦਾ।
ਹੂੰ।
ਇਹ ਮੈਨੂੰ ਇੱਕ ਗੱਲ ਦੱਸੋ ਵੀ ਇਹ ਕਦੋਂ ਦਾ ਇੰਨਾ ਜਿਹੜਾ ਜਿਹਨੂੰ ਕਹਿੰਦੇ ਫਰੂਟਫੁਲ ਬਿਜ਼ਨਸ ਹੋ ਗਿਆ ਬਈ ਲੋਕਾਂ ਨੂੰ ਟਾਈਲਾਂ ਦੀ ਫੈਕਟਰੀ, ਜਿਹੜੇ ਲੋਕਾਂ ਨੇ ਟਾਈਲਾਂ, ਜਿਹੜਾ ਐਮਐਲਏ ਬਣਦਾ ਉਹ ਟਾਈਲਾਂ ਦੀ ਫੈਕਟਰੀ ਲਾਉਂਦਾ, ਫਿਰ ਬਾਕੀ ਲੋਕ ਕਿਉਂ ਨਹੀਂ ਲਾਉਂਦੇ?
ਨਹੀਂ। ਹੂੰ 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 ਨਹੀਂ, ਇਹ ਤਾਂ ਲਾਲਪੁਰਾ ਸਾਹਿਬ ਉਹ ਤਾਂ ਕਹਿਣਗੇ ਅਸੀਂ ਬਿਜ਼ਨਸ ਕਰਦੇ ਹਾਂ।
Why it is not happening?
ਹੁਣ ਟੈਕਨੀਕਲੀ ਅਸੀਂ ਇਸ ਚੀਜ਼ ਤੇ ਜਸਟੀਫਾਈ ਨਹੀਂ ਕਰ ਸਕਦੇ ਨਾ ਕਿ ਉਹ ਆਪ ਲਾ ਰਹੇ ਜਾਂ ਕੋਈ ਹੋਰ ਚੀਜ਼ ਹੈਗੀ ਆ।
ਮੈਂ ਤਾਂ ਕਹਿਣਾ ਕਿ ਨਹੀਂ, ਮੈਂ ਤਾਂ ਕਹਿ ਰਿਹਾ ਵੀ ਜੇ ਜੇ
ਹਾਂ, ਕੱਲ੍ਹ ਨੂੰ ਤੁਸੀਂ ਮੰਨ ਲਓ, ਚਲੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੁੰਦੀ ਹੈ, ਜੇ ਤੁਸੀਂ ਇਲੈਕਸ਼ਨ ਲੜਦੇ ਆ, ਤੁਸੀਂ ਜਿੱਤਦੇ ਆ, ਕੱਲ੍ਹ ਨੂੰ ਤੁਸੀਂ ਵੀ ਤਾਂ ਆਪਣਾ ਬਿਜ਼ਨਸ ਐਕਸਪੈਂਡ ਕਰੋਗੇ ਹੀ ਜਾਂ ਕਨਫਲਿਕਟ ਆਫ ਇੰਟਰਸਟ ਆ ਜਾਏਗਾ, ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਚੀਜ਼ ਨਹੀਂ ਕਰੂੰਗਾ।
ਨਹੀਂ ਮੈਂ ਨਹੀਂ, ਮੈਂ ਬਿਲਕੁਲ ਨਹੀਂ ਕਰੂੰਗਾ। ਮੇਰਾ ਜਿਹੜਾ ਕਨਫਲਿਕਟ ਆਫ ਇੰਟਰਸਟ, ਮੈਂ ਇੰਨਾ ਕੁ ਮੈਚੁਰ ਆਦਮੀ, ਪਤਾ ਮੈਨੂੰ ਪਤਾ ਬਿਜ਼ਨਸ ਔਰ ਕਰਪਸ਼ਨ 'ਚ ਫਰਕ ਹੀ ਹੁੰਦਾ।
ਹੂੰ
ਬਿਜ਼ਨਸ ਮੈਂ ਕਰ ਰਿਹਾ, ਮੈਂ ਹੁਣ ਵੀ ਕਰ ਰਿਹਾ, ਮੈਂ ਹੁਣ ਵੀ ਸੋਸ਼ਲ ਸਰਵਿਸ ਕਰ ਰਿਹਾ, ਬਿਜ਼ਨਸ ਕਰ ਰਿਹਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਹੂੰ
ਪਰ ਮੈਂ ਆਪਣੇ ਵੈਂਡਰਾਂ ਦੇ ਥਰੂ ਨਰੇਗਾ ਦਾ ਕੰਮ ਨਹੀਂ ਕਰਾਉਂਗਾ ਕਦੀ ਜ਼ਿੰਦਗੀ 'ਚ, ਇਹ ਐਫੀਡੇਵਿਟ 'ਚ ਲਿਖ ਕੇ ਦਊਂਗਾ।
ਹੂੰ
ਠੀਕ ਹੈ ਨਾ ਜੀ? ਉਹਨੂੰ ਕਰਪਸ਼ਨ ਕਹਿੰਦੇ ਆ।
ਹੂੰ
ਠੀਕ ਹੈ ਜੀ? ਰਾਤ ਬਰਾਤੇ ਮਾਈਨਿੰਗ ਜਿਹੜੀ ਹੋ ਰਹੀ ਹੈ, ਉਹ ਨਹੀਂ ਹੋਣ ਦਊਂਗਾ।
ਹੂੰ
ਫਿਰ ਉਹ ਮਾਈਨਿੰਗ ਮਾਫੀਆ ਕਿਹੜਾ ਹੈ? ਉਹ ਮਾਈਨਿੰਗ ਮਾਫੀਆ ਉਹ ਹੈ ਜਿਹਨੂੰ ਨਾਲ ਲੈ ਕੇ ਤੁਸੀਂ ਮਿੱਟੀ ਪਵਾ ਰਹੇ ਹੋ ਹਸਪਤਾਲਾਂ ਦੇ ਵਿੱਚ, ਉਹਨਾਂ ਤੋਂ ਸਮਾਜ ਸੇਵਾ ਕਰਾ ਰਹੇ ਹੋ। ਤੁਹਾਡੀ ਕਿਵੇਂ ਐਸੋਸੀਏਸ਼ਨ ਉਹਨਾਂ ਦੇ ਨਾਲ ਹੋ ਸਕਦੀ ਹੈ? How you are associated with them? ਹੈ ਜੀ, ਚਾਰ ਚਾਰ ਦਿਨ ਪਹਿਲੋਂ ਉਸ ਹਸਪਤਾਲ ਦੇ ਵਿੱਚ ਮਿੱਟੀ ਸੁੱਟਣ ਤੇ ਪਰਚੇ ਰਜਿਸਟਰ ਹੁੰਦੇ ਆ, ਜਿਹੜੇ ਬੰਦੇ ਸਿੱਟ ਰਹੇ ਆ, ਜਿਹੜੇ ਸੇਵਾ ਕਰ ਰਹੇ, ਵੀ ਆਪਣੀ ਪਰਮਿਸ਼ਨ ਦਿਖਾਓ। ਤੇ ਜਿਹੜੇ ਉੱਥੇ ਸਮਾਜ ਸੇਵੀ ਤੁਸੀਂ ਲੈ ਕੇ ਗਏ ਹੋ, ਜਿਨ੍ਹਾਂ ਉਹਨਾਂ ਸਮਾਜ ਸੇਵੀਆਂ ਨੇ ਉੱਥੇ ਜਾ ਕੇ ਮਿੱਟੀ ਸਿੱਟੀ ਹੈ, ਉਹਦੀ ਪਰਮਿਸ਼ਨ ਕਿਹਦੇ ਕੋਲ, ਕਿੱਥੋਂ ਚੁੱਕੀ ਉਹ?
ਹੂੰ
Where is that permission? Law ਜਿਹੜਾ ਹੈ ਨਾ, ਉਹ ਤੁਹਾਡੀ ਵਿਮਸ ਐਂਡ ਫੈਂਸੀਜ਼ ਤੇ ਨਹੀਂ ਚੱਲ ਸਕਦਾ ਕਿ ਜੇ ਕਿਸੇ ਨੂੰ ਨੱਪਣਾ ਤੇ ਪਰਚਾ ਕਰ ਦਿਓ ਤੇ ਜੇ ਆਪਣੇ ਆਪ ਨੂੰ ਤੁਹਾਨੂੰ ਸੂਟ ਕਰਦਾ ਤੇ ਉਹਨੂੰ ਸਾਰਾ ਲਾਅ ਬ੍ਰੇਕ ਹੋ ਜਾਂਦਾ।
ਹੂੰ
ਇਹਨੂੰ ਕਰਪਸ਼ਨ ਕਹਿੰਦੇ ਆ, ਇਹਨੂੰ ਕਰਪਸ਼ਨ ਕਹਿੰਦੇ ਆ।
ਕਿ ਕਿੱਦਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਚਲੋ, ਮੈਂ ਤਾਂ ਕੀ ਕਹਿਣਾ ਜੀ, ਹੁਣ ਸਾਰਿਆਂ ਨੂੰ ਪਤਾ ਹੀ ਹੈ ਜਿਹੜਾ ਮਾਫੀਆ ਐਕਟਿਵ ਹੈਗਾ ਆ।
ਹੂੰ
ਇਹ ਉਹੀ ਬੰਦੇ ਆ ਜਿਹੜੇ ਐਮਐਲਏ ਦੀ ਪੱਗਾਂ ਲਾਹੁੰਦੇ ਆ, ਇਹ ਉਹੀ ਬੰਦੇ ਆ ਜਿਹੜੇ ਕੀ ਨੂੰ ਕਹਿੰਦੇ ਜਿਨ੍ਹਾਂ ਨੇ ਐਮਐਲਏ ਦੀਆਂ ਪੱਗਾਂ ਲਾਹੀਆਂ, ਇਹ ਉਹੀ ਬੰਦੇ ਜਿਹੜੇ ਆ ਤਿੰਨ ਚਾਰ ਦਿਨ ਪਹਿਲਾਂ ਗੋਲੀ ਚਲਾਉਂਦੇ ਨੇ, ਇਹ ਉਹੀ ਬੰਦੇ ਨੇ ਜਿਹੜੇ ਐਮਐਲਏ ਦੇ ਨਾਲ ਘੁੰਮਦੇ ਨੇ।
ਹੂੰ
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜੇ ਕਿਸੇ ਦੀ ਫੋਟੋ ਜਨਤਕ ਹੋ ਜਾਏ ਤਾਂ ਆਪਾਂ ਕਹਿ ਕੋਈ ਵੀ ਪੋਲੀਟੀਸ਼ੀਅਨ ਕਹਿੰਦਾ ਨਹੀਂ ਨਹੀਂ ਜੀ ਮੇਰਾ ਤਾਂ ਕੋਈ ਕਸੂਰ ਨਹੀਂ, ਅਸੀਂ ਤਾਂ ਪਬਲਿਕ ਬੰਦੇ ਬੰਦੇ ਆ।
ਹਾਂ
ਤੇ ਤੁਸੀਂ ਤਾਂ ਇਨਵਾਈਟ ਕਰਕੇ ਉਹਨਾਂ ਦੇ ਨਾਲ ਐਂਟਰ ਕਰਦੇ ਹੋ ਹਸਪਤਾਲ 'ਚ, ਤੁਸੀਂ ਤਾਂ ਇਨਵਾਈਟ ਕਰਕੇ ਐਂਟਰ ਕਰਦੇ ਹੋ, ਤੁਸੀਂ ਉਹਨਾਂ ਨੂੰ ਇਨਵੀਟੇਸ਼ਨ ਦੇ ਕੇ ਆਪਣੇ ਨਾਲ ਲੈ ਕੇ ਚੱਲਦੇ ਹੋ, ਫਿਰ ਉਹਨਾਂ ਦੀ ਜ਼ਿੰਮੇਵਾਰੀ ਲਾਉਂਦੇ ਹੋ ਵੀ ਮਿੱਟੀ ਤੁਸੀਂ ਪਾਉਣੀ ਹੈ।
ਤੁਸੀਂ ਹੂੰ
ਫਿਰ ਤੁਹਾਡੀ ਕੀ ਇਹਦਾ ਮਤਲਬ ਕੋਈ ਐਕੁਇੰਟੈਂਸ ਵਾਲੀ ਤਾਂ ਗੱਲ ਨਹੀਂ, ਤੁਹਾਡੀ ਐਸੋਸੀਏਸ਼ਨ ਹੈ।
ਨਹੀਂ, ਤੁਸੀਂ ਤੁਸੀਂ ਬਹੁਤ ਗਹਿਰੇ ਇਲਜ਼ਾਮ ਲਗਾ ਰਹੇ ਹੋ। ਤੁਸੀਂ ਕਹਿੰਦੇ ਉਹੀ ਬੰਦੇ ਆ ਜਿਹੜੇ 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 ਐਮਐਲਏ ਦੇ ਪੱਗਾਂ ਲਾਹੁੰਦੇ ਆ।
ਮੈਂ ਸੱਚ ਕਹਿ ਰਿਹਾ ਹਾਂ।
ਇੱਕੋ ਵਿਧਾਇਕ ਦੀ ਇੱਥੇ ਪੱਗ ਲਾਹ ਹੋਈ ਸੀ ਜਦੋਂ ਹੱਥੋਂ ਪਾਈ ਹੋਈ ਸੀਗੀ, ਉਹ ਸਾਬਕਾ ਵਿਧਾਇਕ ਹੋ ਚੁੱਕੇ ਨੇ ਇਸ ਟਾਈਮ, ਠੀਕ ਆ। ਗੋਲੀ ਦੀ ਚੱਲਣ ਦੀ ਤੁਸੀਂ ਗੱਲ ਕੀਤੀ, ਉਹ ਪਿਛਲੇ ਕੁਝ ਦਿਨਾਂ ਪਹਿਲਾਂ ਇੱਥੇ ਚੱਲੀ ਹੈਗੀ ਆ, ਭਾਵੇਂ ਉਹ ਖੁੱਲ੍ਹ ਕੇ ਬਾਹਰ ਚੀਜ਼ ਆਈ ਜਾਂ ਨਹੀਂ ਆਈ, ਉਹ F I R, ਹਾਂ ਚਲੋ ਐਫ ਆਈ ਆਰ ਹੋ ਚੁੱਕੀ ਉਸ ਮਾਮਲੇ ਦੇ ਵਿੱਚ।
ਨਹੀਂ, ਐਫ I R the copy. ਹਾਂ ਹਾਂ ਹਾਂ, ਉਹ ਅਰੈਸਟ ਨਹੀਂ ਹੋਏ, ਅਰੈਸਟ ਨਹੀਂ ਹੋਏ ਐਫ ਆਈ ਆਰ ਦਾ ਨਹੀਂ, ਐਫ ਆਈ ਆਰ ਦਾ।
ਚਲੋ ਉਹ ਉਹ
ਬਾਈ ਜੀ ਮੇਰੇ ਇੱਕ ਗੱਲ ਦੱਸੋ, what is government?
ਹੂੰ
Do you expect ਕਿ ਜਿਹੜਾ ਬੰਦਾ ਐਮਐਲਏ ਦੇ ਕਹਿਣ ਦੇ ਉੱਤੇ ਉਹਦੇ ਨਾਲ ਸ਼ਰੇਆਮ ਤੁਰਿਆ ਫਿਰਦਾ ਹੈ, ਉਹਦੇ ਤੇ ਭਾਵੇਂ ਐਫ ਆਈ ਆਰ ਵੀ ਦਰਜ ਹੋ ਗਈ, ਉਹ ਕਦੀ ਅਰੈਸਟ ਹੋ ਪਾਊਗਾ?
ਹੂੰ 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 ਹੂੰ
ਤੁਸੀਂ ਆਪ ਦੱਸੋ। ਤੇ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡਾ ਮਾਈਨਿੰਗ ਮਾਫੀਆ ਦੇ ਨਾਲ ਕਿਹੜੀ ਕਿਹੜੀ ਗੂੜ੍ਹੀ ਜਿਹੜੀ ਹੈਗੀ ਆ ਐਡੀ ਜਿਹਨੂੰ ਕਹਿੰਦੇ ਸਾਂਝ ਹੈ? ਮੇਰੇ ਨਾਲ ਤਾਂ ਕੋਈ ਕੰਟੈਕਟ ਨਹੀਂ ਹੈਗਾ ਉਹਨਾਂ ਦਾ।
ਹੂੰ
ਮੈਂ ਵੀ ਇਸ ਇਲਾਕੇ ਤੋਂ ਵੀਹ ਸਾਲ 'ਚ ਬੈਠਾ ਹੀ ਹਾਂ, ਮੇਰੇ ਨਾਲ ਤਾਂ ਕਿਸੇ ਨੂੰ ਕੰਟੈਕਟ ਨਹੀਂ।
ਹੂੰ
ਵੈਸੇ ਤਾਂ ਜਿੱਦਣ ਆਪਣੇ ਕੰਮ ਕੋਈ ਵੀ ਕਰਾਉਣਾ ਹੋਵੇ ਸਾਡੇ ਨਾਲ ਤਾਂ ਤੁਸੀਂ ਕਦੀ ਵੀ ਨਹੀਂ ਦੇਖੋਗੇ, ਤੇ ਤੁਹਾਡੇ ਨਾਲ ਤਾਂ ਉਹਨਾਂ ਦੀ ਛੱਤੀ ਫੋਟੋਆਂ। ਸੋ ਇਹਦੇ 'ਚ ਇਹ ਛੁਪੇ ਰਾਜ਼ ਨਹੀਂ ਹੈ, these are not hidden secret. ਇਹ ਇਹ ਜਿਹੜਾ ਕੋਈ ਇਹ ਕੋਈ ਲੁਕੇ ਹੋਣੇ ਵਾਲੀਆਂ ਚੀਜ਼ਾਂ ਨਹੀਂ, ਇਹ ਤੇ ਜੱਗ ਜ਼ਾਹਿਰ ਹੈ, ਕਿਤੇ ਨਹੀਂ ਇਨਸਾਫ ਮਿਲਣਾ ਲੋਕਾਂ ਨੂੰ। ਇਨਸਾਫ ਤੋੜਨ, ਲਾਅ ਤੋੜਨ ਵਾਲੇ ਜਦੋਂ ਤੁਹਾਡੇ ਸਾਥੀ ਹੋਣ ਤਾਂ ਫਿਰ ਲਾਅ ਕਿੱਥੋਂ, ਮੇਰੀ ਗੱਲ ਦੱਸੋ ਵੀ ਜਸਟਿਸ ਕਿੱਥੋਂ ਆ ਜਾਊ?
ਲਾਲਪੁਰਾ ਸਾਹਿਬ, ਇਹ ਜਿਹੜੇ ਮਸਲੇ ਤੁਸੀਂ ਹੁਣ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਹੇ ਸੀਗੇ, ਤੁਸੀਂ ਉਹਨਾਂ ਮਸਲਿਆਂ ਨੂੰ ਲੈ ਕੇ ਐਡਮਿਨਿਸਟ੍ਰੇਸ਼ਨ ਕੋਲ ਨਹੀਂ ਜਾਂਦੇ ਹੈਗੇ? ਅਮੂਮਨ ਤੁਹਾਡਾ ਰਾਬਤਾ ਤਾਂ ਕਾਇਮ ਰਹਿੰਦਾ ਐਡਮਿਨਿਸਟ੍ਰੇਸ਼ਨ ਨਾਲ, ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਕਦੇ ਗੱਲਬਾਤ ਨਹੀਂ ਕੀਤੀ ਹੈਗੀ ਕਿ ਯਾਰ ਇਹ ਚੀਜ਼ ਦੀ ਦਿੱਕਤ ਪਰੇਸ਼ਾਨੀ ਇੱਥੇ ਆ ਰਹੀ ਆ, ਭਾਵੇਂ ਤੁਸੀਂ ਅਹ, ਅਹ, ਮਿੱਟੀ ਦੀ ਗੱਲ ਕੀਤੀ ਹੋਵੇ, ਰੇਤੇ ਦੀ ਗੱਲ ਕੀਤੀ ਹੋਵੇ ਜਾਂ ਹੋਰ ਅ, ਜਿਹੜੇ ਲਾਅ ਐਂਡ ਆਰਡਰ ਦੀ ਗੱਲ ਤੁਸੀਂ ਕਰਦੇ ਪਏ ਆ, ਉਹਨਾਂ ਨੂੰ ਲੈ ਕੇ ਐਡਮਿਨਿਸਟ੍ਰੇਸ਼ਨ ਦਾ ਕਿੱਦਾਂ ਦਾ ਰਵੱਈਆ ਰਿਹਾ ਸਾਰੀ ਚੀਜ਼ ਨੂੰ ਲੈ ਕੇ?
ਦੇਖੋ ਭਾਈ ਸਾਹਿਬ, ਐਡਮਿਨਿਸਟ੍ਰੇਸ਼ਨ ਦਾ ਰਵੱਈਆ ਇਹ ਰਿਹਾ ਵੀ ਪਹਿਲੀ ਵਾਰ ਹਿਸਟਰੀ 'ਚ ਕੋਈ ਸ਼ਾਇਦ ਇੱਥੇ ਕਿਸੇ ਨੇ ਇੰਨੀ ਆਵਾਜ਼ ਚੁੱਕੀ ਕਿ ਪੀਐਮਓ ਹਾਊਸ ਵੀ ਉਹਨੇ ਚਿੱਠੀ ਲਿਖੀ।
ਹੂੰ
ਮੈਂ ਪ੍ਰਾਈਮ ਮਿਨਿਸਟਰ ਆਫਿਸ 'ਚ ਲਿਖੀ, ਪ੍ਰਾਈਮ ਮਿਨਿਸਟਰ ਆਫਿਸ ਚੋਂ ਡਾਇਰੈਕਸ਼ਨ ਹੋਈ ਪੰਜਾਬ ਸਰਕਾਰ ਨੂੰ, ਮੈਨੂੰ ਐਸਐਮਐਸ ਆਇਆ, ਠੀਕ ਹੈ ਜੀ, ਵੀ ਤੁਹਾਡੀ ਕੰਪਲੇਂਟ ਲੌਜ ਹੋ ਗਈ ਹੈ। ਮੈਂ ਤੁਹਾਨੂੰ ਇੱਕ ਕਾਪੀ ਵੀ ਹੁਣੇ ਸ਼ੇਅਰ ਕਰ ਲਾਂਗਾ, ਮੈਨੂੰ ਹੋਮ ਮਿਨਿਸਟਰੀ ਚੋਂ ਵੀ ਆ ਗਈ ਹੈ, ਪਰਸੋਂ ਆਈ ਹੈ home ministry regarding the mining, ਜਿਹੜੀ ਕੰਪਲੇਂਟ ਮੈਂ ਕੀਤੀ ਸੀਗੀ।
ਜੀ। Regarding? ਅੱਛਾ। ਹੂੰ
ਮੈਂ ਉਹ ਤੁਸੀਂ ਦੇਖੋ ਵੀ ਇੰਨਾ ਖੌਫ ਹੈ ਲੋਕਲ ਸਰਕਾਰ ਦਾ ਕਿ ਪੀਐਮਓ ਵੱਲੋਂ ਕੀਤੀ ਡਾਇਰੈਕਸ਼ਨ ਦੇ ਉੱਤੇ ਵੀ ਅਸੀਂ ਮਿਲਣ ਵੀ ਗਏ ਅਫਸਰ ਸਾਹਿਬਾਨਾਂ ਨੂੰ, ਉਹ ਕਹਿੰਦਾ ਜੀ ਮੇਰੀ ਜੁਰਿਸਡਿਕਸ਼ਨ ਨਹੀਂ, ਉਹ ਕਹਿੰਦਾ ਜੀ ਮੇਰੀ ਜੁਰਿਸਡਿਕਸ਼ਨ ਨਹੀਂ, ਮੈਂ ਦੇਖ ਰਿਹਾ ਜੀ, ਮੈਂ ਕਰ ਰਿਹਾ ਜੀ, ਅਸੀਂ ਪਰਚੇ ਕਰਤੇ ਆ ਜੀ।
ਹੂੰ
ਕੀ ਪਰਚੇ ਕੀਤੇ, ਕਿਹਦੇ ਤੇ ਕੀਤੇ, ਕੌਣ ਜ਼ਿੰਮੇਵਾਰ ਨੇ, ਉਹਨਾਂ ਦੀ ਕੋਈ ਰਿਪੋਰਟ ਨਹੀਂ।
ਹੂੰ
ਇੰਨਾ ਬੇਖੌਫ ਜਾਂ ਤਾਂ ਜਿਹਨੂੰ ਕਹਿੰਦੇ ਵੀ, ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਜਾਂ ਤਾਂ ਮਾਫੀਆ ਰੋਪੜ ਚਲਾ ਰਿਹਾ
ਹੂੰ
ਜਾਂ ਸਿਸਟਮ ਇੰਨਾ ਕੋਲੈਪਸ ਕਰ ਚੁੱਕਾ ਕਿ ਉਹਨਾਂ ਤੇ ਪ੍ਰੈਸ਼ਰ ਇੰਨਾ ਜ਼ਿਆਦਾ ਹੈ ਕਿ ਤੁਸੀਂ ਕੋਈ ਐਕਸ਼ਨ ਨਹੀਂ ਲੈਣਾ, ਹੋਰ ਤੀਜੀ ਤੇ ਕੋਈ ਚੀਜ਼ ਹੀ ਨਹੀਂ ਹੋ ਸਕਦੀ। ਤੁਸੀਂ ਇੱਕ ਗੱਲ ਦੇਖੋ ਵੀ ਕਿਸ ਤਰ੍ਹਾਂ ਹੋ ਸਕਦਾ ਵੀ ਪ੍ਰਾਈਮ ਮਿਨਿਸਟਰ ਹਾਊਸ ਤੋਂ ਡਾਇਰੈਕਸ਼ਨ ਆਈਆਂ ਹੋਣ ਦੇ ਬਾਵਜੂਦ ਜਿਹੜਾ ਤੇ ਪੀਐਮ ਹਾਊਸ ਤੋਂ ਬਾਵਜੂਦ ਮਾਈਨਿੰਗ ਜਿਹੜੀ ਸ਼ਰੇਆਮ ਚੱਲ ਰਹੀ ਹੈ।
ਹੂੰ
ਤੋ ਇਹਦਾ ਮਤਲਬ ਕਿ ਡਾਇਰੈਕਟ ਇਨਡਾਇਰੈਕਟਲੀ ਵੀ ਤਾਂ ਗੱਲ ਹੀ ਨਹੀਂ। ਮੈਂ ਤਾਂ ਇਹ ਗੱਲ ਕਹਿ ਰਿਹਾ, ਮਤਲਬ ਡਾਇਰੈਕਟਲੀ ਹੱਥ ਹੈਗਾ। ਹੁਣ ਪ੍ਰਸ਼ਾਸਨ ਦੇ ਕੋਲ ਅਸੀਂ, ਮੈਂ ਆਪ ਗਿਆ, ਪ੍ਰਾਈਮ ਮਿਨਿਸਟਰ ਹਾਊਸ ਤੋਂ ਡਾਇਰੈਕਸ਼ਨ ਦਵਾਤੀ ਆ। ਸੋ ਪ੍ਰਸ਼ਾਸਨ ਵੀ ਜਿਹੜਾ ਹੈਗਾ ਜੀ, ਉਹ ਹੁਣ ਨਾਲ ਇਹਨਾਂ ਦੇ ਮਿਲ ਚੁੱਕਾ ਹੈ।
ਕਿਹਦਾ ਇਨਫਲੂਐਂਸ ਕਿਹਦਾ ਹੈ ਨਾ
ਜਾਂ ਇਨਫਲੂਐਂਸ ਭਾਜੀ ਜਿਹੜੇ ਸਰਕਾਰ ਹੈ ਜਾਂ ਸਰਕਾਰ ਚਲਾ ਰਹੇ, ਹੋਰ ਕਿਹੜੇ, ਹੋਰ ਕਿਹਨੇ ਇਨਫਲੂਐਂਸ ਕਰਨਾ, ਹੋਰ ਕੌਣ ਤਾਕਤਵਰ ਹੋ ਸਕਦਾ?
ਆਪਾਂ ਸਰਕਾਰ ਨੂੰ?
ਜਿਨ੍ਹਾਂ ਦੀ ਸਰਕਾਰ ਹੈ।
ਹਾਂ,
ਬਿਨਾਂ ਸਰਕਾਰ ਦੇ ਬਿਨਾਂ ਸਰਕਾਰ ਦੇ ਸ਼ਹਿ ਦੇ, do you think that it is possible ਕਿ ਸ਼ਰੇਆਮ ਜਿਹੜੀ ਆ ਮਾਈਨਿੰਗ ਹੋ ਰਹੀ ਹੈ ਹੁਣ ਤੇ
ਨਹੀਂ, ਸਰਕਾਰ, ਸਾਰੀ ਸਰਕਾਰ ਨੂੰ ਬਲੇਮ ਕਰਨਾ ਸਹੀ ਲੱਗਦਾ ਤੁਹਾਨੂੰ?
ਨਹੀਂ ਲੋਕਲ ਲੀਡਰਸ਼ਿਪ ਦਾ ਭਾਈ ਸਾਹਿਬ, ਮੈਂ ਤਾਂ ਸ਼ਰੇਆਮ ਕਹਿੰਦਾ ਲੋਕਲ ਲੀਡਰਸ਼ਿਪ ਇਨਵੋਲਵਡ ਹੈ ਯਾਰ।
ਹੂੰ
ਜੇ ਲੋਕਲ ਲੀਡਰਸ਼ਿਪ ਓਨੈਸਟ ਹੁੰਦੀ ਤਾਂ ਯੈਸ, ਬਿਲਕੁਲ।
ਇਨਲੀਗਲ ਮਾਈਨਿੰਗ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਇਹ ਮਾਈਨਿੰਗ ਦੇ ਜੇ ਲੋਕਲ ਲੀਡਰਸ਼ਿਪ ਇਨਵੋਲਵ ਨਹੀਂ ਹੁੰਦੀ ਤਾਂ ਤੁਸੀਂ ਇੱਕ ਗੱਲ ਦੱਸੋ, ਤੁਸੀਂ why you why you are not, ਜੇ ਇੱਕ ਅਜੇ ਵੀਰ ਇੱਕ ਆਮ ਇਨਸਾਨ ਪ੍ਰਾਈਮ ਮਿਨਿਸਟਰ ਆਫਿਸ ਨੂੰ ਲਿਖ ਸਕਦਾ ਹੈ, why you are not writing a letter to your chief minister?
ਹੂੰ ਹੂੰ
ਤੁਸੀਂ ਕਿਉਂ ਨਹੀਂ ਚੀਫ ਸੈਕਟਰੀ ਨੂੰ ਲਿਖਦੇ? ਕਿਉਂ ਨਹੀਂ ਚੀਫ ਮਿਨਿਸਟਰ ਨੂੰ ਲਿਖ ਰਹੇ? ਕਿਉਂ ਨਹੀਂ ਮਾਈਨਿੰਗ ਮਿਨਿਸਟਰ ਨੂੰ ਲਿਖ ਰਹੇ? ਕਿਉਂ ਨਹੀਂ ਤੁਸੀਂ ਮਾਈਨਿੰਗ ਮਿਨਿਸਟਰ ਨੂੰ ਲੈ ਕੇ ਆ ਰਹੇ ਇੱਥੇ ਦਿਖਾਉਣ ਲਈ ਕਿ ਨਾਜਾਇਜ਼ ਮਾਈਨਿੰਗ ਚੱਲ ਰਹੀ ਹੈ? ਸਾਡਾ ਚੀਫ ਮਿਨਿਸਟਰ ਨੰਗਲ ਆ ਜਾਂਦਾ ਹੈ ਕਿ ਉਹ ਨੰਗਲ ਵਿਧਾਨ ਅਨੰਦਪੁਰ ਵਿਧਾਨ ਸਭਾ ਦਾ, ਤੁਸੀਂ ਇਹ ਦੇਖੋ ਵੀ ਉੱਥੇ ਦਾ ਮਿਨਿਸਟਰ ਨੇ, ਐਜੂਕੇਸ਼ਨ ਮਿਨਿਸਟਰ ਉੱਥੇ ਦੇ, ਇੱਥੇ ਦਾ ਐਮਐਲਏ ਹੈ, ਇਹ ਉੱਥੇ ਰਿਸੀਵ ਤਾਂ ਕਰਨ ਚਲੇ ਜਾਂਦੇ ਆ।
ਹੂੰ ਹੂੰ
ਜੇ ਇਹ ਸਾਫ਼ ਹੋਣ ਤੇ ਆਪਣੇ ਚੀਫ ਮਿਨਿਸਟਰ ਨੂੰ ਨਾ ਕਹਿਣ ਵੀ ਆਓ ਚੀਫ ਮਿਨਿਸਟਰ ਸਾਹਿਬ, ਆਪ ਤੁਹਾਨੂੰ ਦਿਖਾਈਏ ਜੀ ਆ ਸਾਡੀ ਰਜਾਮੰਦੀ ਤੋਂ ਬਿਨਾਂ ਜਿਹੜੀ ਮਾਈਨਿੰਗ ਹੋ ਰਹੀ ਹੈ। ਸੋ ਬਾਈ ਜੀ, action speaks louder than words, ਕੋਈ ਕਹਿਣ ਦੀ ਲੋੜ ਥੋੜ੍ਹਾ ਹੈਗੀ ਹੈ।
ਲਾਲਪੁਰਾ ਸਾਹਿਬ, ਸੂਬਾ ਪੱਧਰ ਉੱਤੇ ਬੀਜੇਪੀ ਕਿਸ ਤਰ੍ਹਾਂ ਦੇਖਦੀ ਹੈ ਪੰਜਾਬ ਨੂੰ? ਪੰਜਾਬ ਦੇ ਵਿੱਚ ਜਿਹੜਾ ਇਹ ਨੌ ਮਾਸ ਦਾ ਰਿਸ਼ਤੇ ਦੀ ਗੱਲ ਕੀਤੀ ਜਾਂਦੀ ਹੈ, ਅਕਾਲੀ ਦਲ ਦੇ ਨਾਲ ਜਦੋਂ ਸਮਝੌਤਾ ਸੀ ਉੱਨੀ ਸੌ ਸਤਾਨਵੇਂ ਵਿੱਚ ਹੋਇਆ, ਟੁੱਟਿਆ ਵੀ ਕਿਸਾਨੀ ਅੰਦੋਲਨ ਦੇ ਸਮੇਂ ਦੌਰਾਨ, ਉਹ ਬਹੁਤ ਨੇੜਤਾ ਰਹੀ ਹੈ। ਛੋਟੇ ਭਾਈ ਦੀ ਭੂਮਿਕਾ ਬੀਜੇਪੀ ਨੇ ਬਹੁਤ ਚੰਗੇ, ਤੁਸੀਂ ਕਹਿ ਸਕਦੇ ਹੋ, ਲਹਿਜ਼ੇ ਦੇ ਨਾਲ ਨਿਭਾਈ। ਹੁਣ ਦੁਬਾਰਾ ਗੱਲਾਂ ਚੱਲਦੀਆਂ ਪਈਆਂ ਨੇ, ਪਾਰਟੀ ਦੇ ਮੇਨ ਲੀਡਰਸ ਦੇ ਵਿੱਚ ਤੁਸੀਂ ਹੈਗੇ ਹੋ, ਕੀ ਲੱਗਦਾ ਕਿ ਤਿਆਰੀ ਹੋ ਰਹੀ ਹੈ ਇਸ ਚੀਜ਼ ਦੀ?
ਨਹੀਂ, ਦੇਖੋ, ਬੀਜੇਪੀ ਪੰਜਾਬ ਬਾਰੇ ਕੀ ਸੋਚ ਰਹੀ ਹੈ, ਉਹ ਤਾਂ ਚਲੋ ਹਰ ਪਾਰਟੀ ਜਿਹੜਾ ਹੈਗਾ ਅੱਛਾ ਕੰਮ ਕਰਨ ਦੇ ਵਿਚਾਰ ਰੱਖਦੀ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਹੁਣ ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਆ ਬੀਜੇਪੀ ਵੱਲ ਦੇਖ ਰਹੇ ਆ।
ਕਿਉਂਕਿ ਜੇ ਤਿਆਰੀ ਹੋਵੇ। ਹੂੰ ਹੂੰ
ਅਸੀਂ ਪਿੰਡਾਂ 'ਚ ਜਾਂਦੇ ਹਾਂ, ਦੇਖਦੇ ਹਾਂ, ਲੋਕ ਸਾਨੂੰ ਹੁਣ ਇਹ ਕਹਿੰਦੇ ਵੀ ਕਾਕਾ ਹੁਣ ਤੁਹਾਡੀ ਸਰਕਾਰ ਨੇ ਆਉਣਾ। ਸੋ ਇਹ ਬੜੀ ਵੱਡੀ ਖੁਸ਼ਖਬਰੀ ਆ। B J P is turning out to be the largest alternative and ਸਭ ਤੋਂ ਲਾਰਜੈਸਟ ਆਲਟਰਨੇਟਿਵ ਉੱਭਰ ਕੇ ਆ ਰਿਹਾ ਔਰ ਲੋਕਾਂ ਦਾ ਹਰਮਨ ਪਿਆਰਾ ਜਿਹੜਾ ਹੈਗਾ ਨਾ, ਉਹ ਆਲਟਰਨੇਟਿਵ ਉੱਭਰ ਕੇ ਆ ਰਿਹਾ। ਕੀ ਕਰਦਾ ਫਿਰ
ਕੋਈ ਪੰਜ ਤੁਸੀਂ ਇਹੋ ਜਿਹੀ ਸਿਚੁਏਸ਼ਨ ਦੱਸ ਸਕਦੇ ਜਿਹੜੇ ਤੁਹਾਨੂੰ ਲੱਗੇ ਵੀ ਜਿਹੜੇ ਤੁਸੀਂ ਕਹਿ ਰਹੇ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਬਹੁਤ ਵੱਡੇ ਪੱਧਰ ਤੇ ਹੋ ਚੁੱਕੀ ਹੈ?
ਭਾਜੀ? ਲਾਅ ਐਂਡ ਆਰਡਰ ਦੀ ਸਮੱਸਿਆ ਤਾਂ ਪਿਛਲੇ ਤਿੰਨ ਸਾਲ ਤੋਂ ਪੰਜ ਪੱਧਰ ਕੀ ਆ, ਤਾਂ ਹਰ ਦੂਜੇ ਦਿਨ ਤਾਂ ਗੋਲੀ ਚੱਲ ਰਹੀ ਹੈ। ਦੱਸੋ, ਆ ਹੁਣ ਜਿਹੜਾ ਸਿੱਧੂ ਮੂਸੇਵਾਲੇ ਤੋਂ ਸ਼ੁਰੂ ਹੋਇਆ ਕੰਮ, ਉਸ ਤੋਂ ਬਾਅਦ ਤੁਸੀਂ ਦੇਖੋ ਸ਼ਰੇਆਮ ਜਿਹੜਾ ਹੈਗਾ ਆ ਗੋਲੀਆਂ ਚੱਲ ਰਹੀਆਂ, ਸ਼ਰੇਆਮ ਲੋਕਾਂ ਨੂੰ ਮਾਰਿਆ ਜਾ ਰਿਹਾ। ਗੈਂਗ ਵਾਰ ਕਿੰਨੀ ਵੱਡੀ ਹੋ ਚੁੱਕੀ ਹੈਗੀ ਹੈ। Gangs are being paid now to target people. ਇਹ 'ਚ ਕੋਈ ਛੁਪੀ ਵਾਲੀ ਗੱਲ ਹੀ ਹੈ ਨਹੀਂ। ਹੁਣ ਪੰਜ ਤਾਂ ਹੈ ਹੀ ਨਹੀਂ ਬਾਈ ਜੀ, ਹੁਣ ਤਾਂ ਕਈ ਵਾਰ ਐਸੇ ਦਿਨ ਵੀ ਨੇ ਜਿਹੜੇ ਇੱਕ ਦਿਨ 'ਚ ਪੰਜ ਪੰਜ ਵਾਰਦਾਤਾਂ। ਹੁਣ ਬਾਈ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, who is going to take the action? ਤੁਸੀਂ ਦੇਖੋ ਗਵਰਨਮੈਂਟ ਕਿੰਨੀ ਰਿਸਪੌਂਸਿਬਲ ਹੈ ਕਿ ਖਰੜ ਦਾ ਖਰੜ ਦੀ ਐਮਐਲਏ ਅਸਤੀਫਾ ਦਿੰਦੀ ਹੈ ਔਨ ਮੋਰਲ ਗਰਾਊਂਡਸ, ਜਾਂ ਉਹ ਕਹਿੰਦੀ ਹੈ ਜੀ ਮੇਰਾ ਮਨ ਭਰ ਗਿਆ, ਸਵੇਰੇ ਅਸਤੀਫਾ ਵਾਪਸ ਲੈ ਲੈਂਦੀ ਹੈ। ਕਦੀ ਉਹ ਕਹਿ ਦਿੰਦੀ ਹੈਗੀ ਹੈ ਵੀ ਮੈਂ
ਕੀ ਪਤਾ ਮਨ ਮਨ ਖਾਲੀ ਹੋ ਗਿਆ ਹੋਵੇ ਫਿਰ ਜੇ ਭਰਨ ਤੋਂ ਬਾਅਦ।
ਨਹੀਂ, ਮੈਂ ਤਾਂ ਉਹੀ ਗੱਲ ਕਹਿ ਰਿਹਾ ਨਾ ਵੀ ਉਹ ਕਾਰਨ ਤਾਂ ਦੱਸਣ ਵੀ ਜਿਹਦੇ ਕਾਰਨ ਭਰਿਆ ਹੈ।
ਹੂੰ
ਐਟਲੀਸਟ ਜਦੋਂ ਤੁਸੀਂ ਪਬਲਿਕਲੀ ਇੰਨਾ you thought of the responsibility ਕਿ ਮੈਂ ਲੋਕਾਂ ਨੂੰ ਇਨਫੋਰਮ ਕਰਦਾ ਆਪਣੇ ਪੇਜ ਤੋਂ ਕਿ ਮੈਂ ਪੋਲਿਟਿਕਸ ਨੂੰ ਛੱਡ ਰਹੀ ਹਾਂ, ਤੇ ਕਾਰਨ ਵੀ ਦੱਸੋ। ਤੇ ਉਹ ਰਾਤੋਂ ਰਾਤ ਕਿਵੇਂ ਕਾਰਨ ਸੋਲਵ ਹੋ ਗਏ ਕਿ ਸਵੇਰੇ ਤੁਹਾਡਾ ਮਨ ਜਿਹੜਾ ਦੁਬਾਰਾ ਹਲਕਾ ਹੋ ਕੇ, ਰਾਤ ਸਾਰੀ ਹਲਕਾ ਹੋ ਕੇ ਤੇ ਸਵੇਰੇ ਤੁਸੀਂ ਕਿਹਾ ਵੀ ਲਿਆਓ, ਮੈਂ ਤਾਂ ਹੁਣ ਹਲਕਾ ਖਰੜ ਦੀ ਸੇਵਾ ਕਰਨੀ ਹੈ।
ਅੱਛਾ, ਫਿਰ ਉਸੇ ਗ੍ਰੈਵਿਟੀ ਨਾਲ ਬੰਦਾ ਕੰਮ ਕਰ ਲੈਂਦਾ ਹੈ।
ਭਾਜੀ ਦੇਖੋ, ਗ੍ਰੈਵਿਟੀ ਦਾ ਇਹ ਗ੍ਰੈਵਿਟੀ ਤਾਂ ਮਤਲਬ ਮਜ਼ਾਕ ਹੈ ਇਹ।
ਹੂੰ
ਤੁਸੀਂ ਇੱਕ ਗੱਲ ਦੇਖੋ ਵੀ ਇਲੈਕਸ਼ਨਾਂ ਤੋਂ ਪਹਿਲਾਂ ਉਹ ਜਿਹੜਾ ਮੈਂ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੀ, ਸਾਡੀ ਸਰਕਾਰ ਦੇ ਦਿਓ, ਕੈਪਟਨ ਨੂੰ ਕਹੋ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਅਸਤੀਫਾ ਲੈ ਕੇ ਸੁਨੇਹਾ ਲੈ ਕੇ ਆਈ ਹਾਂ ਕਿ ਤੁਸੀਂ ਸਾਨੂੰ ਸਰਕਾਰ ਦੇ ਦਿਓ, ਪੰਜਾਂ ਮਿੰਟਾਂ 'ਚ ਐਮਐਸਪੀ। ਮੁੜ ਕੇ ਕਹਤਾ ਜੀ ਗਲਤ ਸਟੇਟਮੈਂਟ ਦਿੱਤੀ।
ਹੂੰ
ਕੋਈ ਅਕਾਊਂਟੇਬਿਲਟੀ ਤਾਂ ਹੈ ਹੀ ਨਹੀਂ।
ਹੂੰ
ਮੈਂ ਤਾਂ ਤੁਹਾਨੂੰ ਦੱਸੀ ਗੱਲ ਵੀ when it comes to accountability, ਕੋਈ ਹੈ ਹੀ ਨਹੀਂ ਅਕਾਊਂਟੇਬਿਲਟੀ। ਤੇ ਜਦੋਂ ਗਵਰਨਮੈਂਟ, ਦੇਖੋ, M L A is a very responsible. ਤੁਸੀਂ ਜਦੋਂ you are when you are an M L A, you are representing two lakh people of your constituency.
ਹੂੰ ਰਾਈਟ ਰਾਈਟ ਬਿਲਕੁਲ।
ਇਹੀ ਹੈ ਨਾ ਜੀ, ਵਿਧਾਨ ਸਭਾ ਦੇ ਵਿੱਚ ਦੋ ਲੱਖ ਬੰਦੇ ਨੂੰ। ਤੇ ਯਾਰ ਜਦੋਂ ਉਹੀ ਬੰਦਾ ਆਪਣੀ ਜ਼ਬਾਨ ਦਾ ਪੱਕਾ ਨਹੀਂ ਔਰ ਉਹ ਐਸੇ ਮਤਲਬ ਸਿਸਟਮ ਦੇ ਵਿੱਚ, ਮਤਲਬ ਮੈਂ ਤੁਹਾਨੂੰ ਕਹਿ ਸਕਦਾ ਆਪਣਾ ਮਜ਼ਾਕ ਆਪ ਉਡਾ ਰਿਹਾ ਹੈ। ਵਧੀਆ।
ਲਾਲਪੁਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਸਮਾਂ ਦੇਣ ਦੇ ਲਈ। ਸੋ Ajayvir Singh Lalpura, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਵੱਖ-ਵੱਖ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ, ਆਪਣੇ ਵਿਚਾਰ ਰੱਖੇ ਗਏ। ਬਤੌਰ ਨੌਜਵਾਨ ਉਹ ਪੰਜਾਬ ਦੀ ਰਾਜਨੀਤੀ ਨੂੰ ਕਿੱਦਾਂ ਦੇਖਦੇ ਨੇ, ਲਾਅ ਐਂਡ ਆਰਡਰ ਦੀ ਸਮੱਸਿਆ ਉਹਨਾਂ ਵੱਲੋਂ ਸਾਹਮਣੇ ਲਿਆ ਕੇ ਰੱਖੀ ਗਈ। ਖਾਸ ਤੌਰ ਦੇ ਉੱਤੇ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੀ ਇਨਲੀਗਲ ਮਾਈਨਿੰਗ ਹੋ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਵੱਲੋਂ ਬੜਾ ਮੁਖਰ ਹੋ ਕੇ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਮਾਣਯੋਗ ਪ੍ਰਧਾਨ ਮੰਤਰੀ ਦੇ ਆਫਿਸ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਗਏ ਨੇ, ਉੱਥੇ ਵੀ ਲੈਟਰ ਲਿਖ ਕੇ ਦਿੱਤੀ ਗਈ ਹੈ, ਹੁਣ ਲੈਟਰ ਦਾ ਰਿਵਰਟ ਵੀ ਆ ਚੁੱਕਿਆ ਹੈ। ਲੇਕਿਨ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਹੈ, ਉਹ ਫਿਲਹਾਲ ਦੇਖਣ ਵਾਲੀ ਗੱਲ ਹੈ ਕਿ ਉਹ ਉਹਦੇ ਉੱਤੇ ਕੀ ਐਕਸ਼ਨ ਲੈਂਦਾ ਹੈ। ਬਤੌਰ ਨੌਜਵਾਨ ਲੀਡਰ ਜਿਹੜੇ ਹਲਕੇ ਦੇ ਮੁੱਦੇ ਨੇ ਜਾਂ ਜ਼ਿਲ੍ਹੇ ਦੇ ਮੁੱਦੇ ਨੇ, ਉਹਨਾਂ ਨੂੰ ਜ਼ਰੂਰ ਚੱਕਦਾ ਰਹਾਂਗਾ। ਫਿਲਹਾਲ Mark Punjab ਤੇ ਮੈਨੂੰ ਦਿਓ ਇਜਾਜ਼ਤ, ਹੋਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਜ਼ਰੂਰ ਜਲਦ ਮਿਲਾਂਗੇ। ਸਤਿ ਸ਼੍ਰੀ ਅਕਾਲ।